ਬਾਈ ਕਹਿੰਦਾ ਵੀ ਇਹਦੇ ਵਿੱਚ ਕੋਈ ਵੀ ਕੁੜੀ ਪ੍ਰਵੇਸ਼ ਨਹੀਂ ਕਰਨੀ ਚਾਹੀਦੀ, ਐਂਟਰ ਨਹੀਂ ਕਰਨੀ ਚਾਹੀਦੀ। ਜੇ ਕੁੜੀ ਖੇਤੀ ਦੇ ਵਿੱਚ ਚਲੀ ਗਈ ਤਾਂ ਸਾਰੀ ਖਰਾਬ ਹੋ ਜੂਗੀ। ਬਾਈ ਹੋਰਾਂ ਨੇ ਮੈਨੂੰ ਇਹ ਦੱਸਿਆ। ਮੈਂ ਕਿਹਾ ਯਾਰ ਇਸਕਾ ਰੀਜ਼ਨ ਕੀ ਹੋ ਸਕਤਾ ਹੈ? ਬੰਗਲਾਦੇਸ਼ ਵਾਲੇ ਬੰਦੇ ਜਦੋਂ ਇਮੀਗ੍ਰੇਸ਼ਨ ਕਲੀਅਰ ਕਰਨ ਤੋਂ ਬਾਅਦ ਇੰਡੀਆ ਵਾਲੇ ਪਾਸੇ ਆਉਂਦੇ ਨੇ ਤਾਂ ਉਹਨਾਂ ਨੂੰ ਇੰਡੀਆ ਵਾਲੇ ਪਾਸੇ ਇਹੋ ਜਿਹਾ ਮਾਹੌਲ ਦੇਖਣ ਨੂੰ ਮਿਲਦਾ। ਜਿਹੜੀਆਂ ਵੀ ਆ ਛੋਟੀਆਂ-ਛੋਟੀਆਂ ਦੁਕਾਨਾਂ ਹੀ ਆ ਨੇ, ਇਹ ਸਾਰੀਆਂ ਮਨੀ ਐਕਸਚੇਂਜ ਵੀ ਆ। ਆਹ ਜਿਹੜਾ ਸਾਹਮਣੇ ਝੰਡਾ ਲੱਗਿਆ ਹੋਇਆ ਇੰਡੀਆ ਵਾਲਾ, ਇਹਦੇ ਉੱਤੇ ਲਿਖਿਆ ਹੋਇਆ T M C। T M C ਇੱਥੋਂ ਦੀ ਲੋਕਲ ਪਾਰਟੀ ਆ, ਮਮਤਾ ਬਨਰਜੀ ਉਹਦੀ ਮੁੱਖ ਮੰਤਰੀ ਆ ਤੇ ਮਮਤਾ ਬਨਰਜੀ ਤੇ ਪੰਜਾਬ ਸਰਕਾਰ ਦਾ ਇੱਕ ਕਨੈਕਸ਼ਨ ਆ ਜੀ ਹਜ਼ਾਰ ਰੁਪਏ ਵਾਲਾ ਮੰਥਲੀ ਜਿਹੜਾ ਬੀਬੀਆਂ ਨੂੰ ਦੇਣਾ ਹੁੰਦਾ। ਪਰ ਬਾਈ ਹੋਰਾਂ ਨੇ ਦੱਸਿਆ ਵੀ ਮਮਤਾ ਬਨਰਜੀ ਨੇ ਜਿਹੜਾ ਟਰੈਕ ਆ ਜਿਹੜਾ, ਇਹਦੇ ਉੱਤੇ ਵੀ ਉਹਨਾਂ ਨੇ ਐਵੇਂ ਗੇਟ ਲਾ ਕੇ ਇਹਨੂੰ ਬੰਦ ਕਰ ਰੱਖਿਆ ਵੀ ਸਿੱਧੀਆਂ ਟ੍ਰੇਨਾਂ ਇੱਥੋਂ ਬੰਗਲਾਦੇਸ਼ ਨੂੰ ਜਾਂਦੀਆਂ ਨੇ। ਮੈਂ ਤੁਹਾਨੂੰ ਆਖਰੀ ਸਟੇਸ਼ਨ ਦਿਖਾ ਕੇ ਲੈ ਕੇ ਆਉਣਾ ਬੰਗਲਾਦੇਸ਼ ਦਾ। ਇਹ ਅਸਲ ਦੇ ਵਿੱਚ International Railway Line ਆ ਆਪਣੇ ਵਾਲੇ ਇੰਡੀਆ ਦੇ ਪਾਸੇ ਨਾ। ਇਹ ਹੋ ਗਿਆ ਪਚਾਸ ਕਿਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜੇ ਹਾਂ ਜੀ, ਜਿਹੜਾ ਆਪਣਾ ਵੈਸਟ ਬੰਗਾਲ ਦਾ ਫਰੈਂਡ ਸੀ ਗੋਪਾਲ, ਉਹਨਾਂ ਦੇ ਪਿਛਲੇ ਪਾਸੇ ਇੱਧਰ ਤਾਇਆ ਜੀ ਤੇ ਤਾਈ ਜੀ। ਇਹਨਾਂ ਦਾ ਘਰ ਸਾਰਾ ਖਾਲੀ ਪਿਆ ਸੀ ਕਿਉਂਕਿ ਇਹਨਾਂ ਦੇ ਤਿੰਨ ਬੱਚੇ ਸੀ, ਉਹਨਾਂ ਦਾ ਵਿਆਹ ਹੋ ਗਿਆ ਤੇ ਇੱਥੇ ਹੁਣ ਦੋ ਤਿੰਨ ਕਮਰੇ ਖਾਲੀ ਪਏ ਸੀ। ਗੋਪਾਲ ਕਹਿੰਦਾ ਵੀ ਤੁਸੀਂ ਇਹਨਾਂ ਦੇ ਘਰੇ ਰਹੋ। ਤੇ ਕੱਲ ਵੀ ਮੈਂ ਇੱਥੇ ਪ੍ਰਸ਼ਾਦਾ ਪਾਣੀ ਛਕਿਆ। ਹੁਣ ਮੈਂ ਤਿਆਰ ਹੋ ਕੇ ਬਾਈ ਗੋਪਾਲ ਦੀ ਦੁਕਾਨ ਤੇ ਜਾਣਾ। ਤੇ ਗੋਪਾਲ ਬਾਈ ਕੌਣ ਆ, ਮੈਂ ਵੈਸੇ ਕੱਲ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀ ਤੇ ਅੱਜ ਵਾਲੀ ਵੀਡੀਓ ਦੇ ਵਿੱਚ ਦੁਬਾਰਾ ਦੱਸ ਦਿਆਂ ਤੇ ਇੱਕ ਦੋ ਗੱਲਾਂ ਤੁਹਾਡੇ ਨਾਲ ਜ਼ਰੂਰੀ ਹੋਰ ਕਰਨੀਆਂ ਨੇ। ਇੱਥੋਂ ਬੰਗਲਾਦੇਸ਼ ਬਾਰਡਰ ਦੀ ਗੱਲ ਕਰੀਏ ਤਾਂ ਸੌ ਮੀਟਰ ਮਸਾਂ ਹੋਊਗਾ। ਬੰਗਲਾਦੇਸ਼ ਬਾਰਡਰ ਦੇ ਨੇੜੇ ਤੇੜੇ ਵਸੇ ਹੋਏ ਪਿੰਡਾਂ ਦੀ ਜ਼ਿੰਦਗੀ ਜਾਂ ਫਿਰ ਕਿਵੇਂ ਦਾ ਇੱਥੋਂ ਦਾ ਲੋਕਾਂ ਦਾ ਰਹਿਣ ਸਹਿਣ ਆ, ਇਹ ਸਾਰਾ ਕੁਝ ਅੱਜ ਆਪਾਂ ਵਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ। ਠੀਕ ਹੈ ਜੀ। ਭਾਲੋ, आपका नाम क्या है? नाम?
गौरचंद्र दास।
गौरचंद्र दास। आपका आंटी जी?
मीनू दास।
मीनू दास। मैंने बता दिया कि आपके तीन बेटियां और शादी हो गया। हाँ ठीक है, मैं अभी जाता हूँ गोपाल के पास। Okay bye. ਠੀਕ ਹੈ ਭਾਈ, ਆ ਇਹਨਾਂ ਦਾ ਘਰ ਸੀ ਇੱਧਰਲੇ ਪਾਸੇ। ਚਲੋ ਹੁਣ ਮੋਟਰਸਾਈਕਲ ਚੱਕਦੇ ਆਪਾਂ। ਗੋਪਾਲ ਬਾਈ ਸਵੇਰੇ ਆ ਕੇ ਮੈਨੂੰ ਪ੍ਰਸ਼ਾਦਾ ਪਾਣੀ ਦੇ ਗਿਆ ਸੀ। ਸਾਡੇ ਨਾਲ ਇਸ ਟਾਈਮ ਬੈਠੇ ਨੇ ਬਾਈ ਗੋਪਾਲ। ਗੋਪਾਲ ਵੈਸਟ ਬੰਗਾਲ ਦੇ ਰਹਿਣ ਵਾਲੇ ਨੇ। ਇਹਨਾਂ ਦੇ ਪਿੰਡ ਦਾ ਨਾਮ ਹੈਗਾ ਜੀ ਭਜਨ ਘਾਟ। ਇੱਥੋਂ ਸਾਰਾ ਸੌ ਦੋ ਸੌ ਮੀਟਰ ਬੰਗਲਾਦੇਸ਼ ਦਾ ਬਾਰਡਰ ਆ, ਮੈਂ ਦੱਸ ਕੇ ਵੀ ਹਟਿਆ। ਸਭ ਤੋਂ ਪਹਿਲੀ ਵਾਰੀ ਮੈਂ ਤੇ ਗੋਪਾਲ ਮਿਲੇ ਸੀ ਸਿੱਕਿਮ ਦੇ ਵਿੱਚ, ਅੱਜ ਤੋਂ ਪੂਰੇ ਦਸ ਮਹੀਨੇ ਪਹਿਲਾਂ, ਅਪ੍ਰੈਲ ਦੇ ਅਪ੍ਰੈਲ ਮੇਂ ਮਿਲੇ ਥੇ ਨਾ ਹਮ, ਅਪ੍ਰੈਲ ਮੇਂ ਅਸੀਂ ਦੋ ਤਾਰੀਖ ਨੂੰ। ਲੈ ਬਾਈ ਪੂਰੀ ਡੇਟ ਯਾਦ ਕਰੀ ਬੈਠਾ ਸੀ। ਸਿੱਕਿਮ ਘੁੰਮ ਰਹੇ ਸੀ, ਜ਼ੀਰੋ ਵੈਲੀ ਵਾਲੇ ਪਾਸੇ ਨੂੰ, ਜ਼ੀਰੋ ਪੁਆਇੰਟ ਵਾਲੇ ਪਾਸੇ ਨੂੰ ਚੱਲੇ ਸੀ ਚਾਈਨਾ ਬਾਰਡਰ ਦੇ ਨੇੜੇ। ਤਾਂ ਉੱਥੇ ਵੀਰ ਹੋਰੇ ਆਪਦੇ ਫਰੈਂਡ ਨਾਲ ਆਏ ਹੋਏ ਸੀ, ਮੈਂ ਇਕੱਲਾ ਸੀ। ਸਾਡੀ ਆਪਸ ਦੇ ਵਿੱਚ ਗੱਲਬਾਤ ਹੋਈ, ਅਸੀਂ ਪੂਰਾ ਹਫਤਾ ਲਗਾਤਾਰ ਇਕੱਠਾ ਘੁੰਮੇ ਆ ਤੇ ਬਾਈ ਨਾਲ ਸਾਡਾ ਇੰਨਾ ਕੁ ਪਿਆਰ ਪੈ ਗਿਆ ਨਾ, ਤੁਸੀਂ ਮੰਨੋਗੇ ਨਹੀਂ, ਮਹੀਨੇ ਦੇ ਵਿੱਚ ਬਾਈ ਦਾ ਸੱਤ ਅੱਠ ਫੋਨ ਮੈਨੂੰ ਕਰਦਾ ਹੀ ਕਰਦਾ। ਤੇ ਜਦੋਂ ਵੀ ਵੀਰ ਮੈਨੂੰ ਫੋਨ ਕਰਦਾ ਸੀ ਤੇ ਕਹਿੰਦਾ ਸੀ ਵੀ ਕਦੇ ਤੁਸੀਂ ਵੈਸਟ ਬੰਗਾਲ ਘੁੰਮਣ ਆਏ ਤਾਂ ਸਾਡੇ ਘਰੇ ਜ਼ਰੂਰ ਰਹਿ ਕੇ ਜਾਣਾ। ਰਾਤ ਜਦੋਂ ਮੈਂ ਇੱਥੇ ਦਸ ਕੁ ਵਜੇ ਪਹੁੰਚਿਆ, ਸਾਢੇ ਨੌ ਦਸ ਵਜੇ, ਆਪਦੇ ਪਿੰਡ ਤੋਂ ਪੱਚੀ ਤੀਹ ਕਿਲੋਮੀਟਰ ਅੱਗੇ ਜਾ ਕੇ ਮੈਨੂੰ ਇਹ ਲੈਣ ਆਇਆ ਤੇ ਆਪਦੇ ਘਰੇ ਰੱਖਿਆ, ਖਵਾਇਆ ਪਿਲਾਇਆ, ਜਿੰਨੀ ਸੇਵਾ ਬਾਈ ਕਰ ਸਕਦਾ ਸੀ ਬਾਈ ਨੇ ਸੇਵਾ ਕੀਤੀ ਆ। ਤੇ ਇੱਧਰਲੇ ਪਾਸੇ ਚੱਲ ਹੁਣ ਨੇੜੇ ਤੇੜੇ ਜਿਹੜੀਆਂ ਥਾਵਾਂ ਘੁੰਮਣ ਵਾਲੀਆਂ ਨੇ ਬਾਈ ਗੋਪਾਲ ਦੇ ਨਾਲ ਘੁੰਮਾਂਗੇ। पूरी इंट्रोडक्शन दे दी आपके बारे में, ठीक है। एक हमारा फ्रेंड और है मास्टर जी, तो वो देखते हैं कब मिलता है। ਤੇ ਉਹ ਬੰਦਾ ਬਹੁਤ ਇੰਟੈਲੀਜੈਂਟ ਆ ਯਾਰ। ਹੈ ਬਾਰਾਂ ਵਜੇ ਤੱਕ ਆਏਗਾ।
बारह बजे तक आएगा।
ਉਹ ਬੰਦੇ ਨੂੰ ਅਸੀਂ ਮਾਸਟਰ ਜੀ ਕਹਿੰਦੇ ਆ, ਉਹ ਬਹੁਤ ਇੰਟੈਲੀਜੈਂਟ ਬੰਦਾ ਯਾਰ, ਜਵਾਕਾਂ ਨੂੰ ਟਿਊਸ਼ਨ ਪੜ੍ਹਾਉਂਦਾ। ਬਜਨ ਘਾਟ ਪਿੰਡ ਦੇ ਮੇਨ ਚੌਂਕ ਦੇ ਵਿੱਚ ਆਪਾਂ ਖੜੇ ਆ ਜੀ। ਜ਼ਿਲ੍ਹਾ ਹੈਗਾ ਨੌਦੀਆ, ਨੌਦੀਆ ਜ਼ਿਲ੍ਹੇ ਦੀ ਕੈਪੀਟਲ ਹੈਗੀ ਆ ਕ੍ਰਿਸ਼ਨਾ ਨਗਰ। ਕ੍ਰਿਸ਼ਨਾ ਨਗਰ ਤੋਂ ਵੀਹ ਕਿਲੋਮੀਟਰ ਦੂਰ ਬਾਈ ਹੋਰਾਂ ਦਾ ਪਿੰਡ ਆ ਜੀ ਗੋਪਾਲ ਦਾ। ਜੇ ਇਹ ਸੜਕ ਵਾਲੇ ਪਾਸੇ ਨੂੰ ਜਾਂਦੇ ਹਾਂ ਆਪਾਂ ਤਾਂ ਦੋ ਸੌ ਮੀਟਰ ਵੀ ਨਹੀਂ ਹੈਗਾ, ਉੱਥੇ ਬੰਗਲਾਦੇਸ਼ ਦਾ ਬਾਰਡਰ ਆ ਜੀ। ਤੇ ਇਧਰਲੇ ਪਾਸਿਓਂ ਇੱਕ ਹੋਰ ਬੰਗਲਾਦੇਸ਼ ਦਾ ਬਾਰਡਰ ਆਉਂਦਾ, ਉਸ ਬੰਗਲਾਦੇਸ਼ ਦਾ ਬਾਰਡਰ ਇੱਥੋਂ ਤਿੰਨ ਕੁ ਕਿਲੋਮੀਟਰ ਦੂਰ ਆ। ਇਧਰਲੇ ਪਾਸੇ ਸਿਚੁਏਸ਼ਨ ਥੋੜ੍ਹੀ ਜਿਹੀ ਕ੍ਰਿਟੀਕਲ ਆ, ਥੋੜ੍ਹੇ ਦਿਨਾਂ ਤੋਂ ਬੰਦੇ ਬੰਦੇ ਇੱਥੇ ਫੜੇ ਗਏ ਨੇ, ਬਰਮਾ ਬੁਰਮਾ ਵਾਲੇ ਪਾਸਿਓਂ ਬੰਦੇ ਕ੍ਰਾਸ ਕਰਕੇ ਇੱਥੇ ਆ ਗਏ। ਤੇ ਬੰਗਲਾਦੇਸ਼ ਦੀ ਵੀ ਸਿਚੁਏਸ਼ਨ ਅੱਜ ਕੱਲ੍ਹ ਕੋਈ ਠੀਕ ਨਹੀਂ ਹੈਗੀ, ਤਾਂ ਕਰਕੇ ਇਧਰਲੇ ਬਾਰਡਰ ਤੇ ਜਾ ਕੇ ਵੀਡੀਓ ਬਣਾਉਣੀ ਅਲਾਊਡ ਨਹੀਂ ਹੈਗੀ। ਫੈਂਸਿੰਗ ਉੱਥੇ ਲੱਗੀ ਹੋਈ ਆ, ਮੈਂ ਦੇਖ ਕੇ ਆਇਆ, ਇੱਕ ਅੱਧਾ ਸ਼ਾਟ ਮੈਂ ਨਾਲ ਐਡ ਕਰ ਦੂੰਗਾ। ਤੇ ਹੁਣ ਆਪਾਂ ਜਿਹੜਾ ਇੱਥੋਂ ਤਿੰਨ ਕੁ ਕਿਲੋਮੀਟਰ ਦੂਰ ਆ ਬਾਰਡਰ, ਉੱਥੇ ਚੱਲਾਂਗੇ ਆਪਾਂ, ਉਹ ਦੇਖ ਕੇ ਆਉਣੇ ਆ। ਉੱਥੋਂ ਤੁਸੀਂ ਬਾਈ ਰੋਡ ਬੰਗਲਾਦੇਸ਼ ਦੇ ਵਿੱਚ ਵੀ ਜਾ ਸਕਦੇ ਹੋ। ਤੇ ਨਾਲ ਸਾਡੇ ਮਾਸਟਰ ਜੀ ਆ ਗਏ, ਉਹ ਬੈਠੇ ਨੇ ਮਾਸਟਰ ਜੀ, ਇਹਨਾਂ ਦਾ ਨਾਮ ਹੈਗਾ ਕੌਸ਼ਿਕ ਪਾਲ। ਤੇ ਇਹ ਬੱਚਿਆਂ ਨੂੰ ਮੈਂ ਦੱਸ ਕੇ ਹਟਿਆ ਵੀ ਇਹ ਬੱਚਿਆਂ ਨੂੰ ਤਿਆਰੀ ਕਰਾਉਂਦੇ ਨੇ ਸਿਵਲ ਸਰਵਿਸ, ਜਿਹੜੇ ਵੀ ਜਵਾਕ ਕਰਨਾ ਚਾਹੁੰਦੇ ਨੇ। ਬਾਈ ਦੇ ਪੜ੍ਹਾਏ ਹੋਏ ਜਵਾਕ ਆਰਮੀ ਦੇ ਵਿੱਚ ਵੀ ਲੱਗੇ ਹੋਏ ਨੇ, ਰੇਲਵੇ ਦੇ ਵਿੱਚ ਵੀ ਬਹੁਤ ਮਤਲਬ ਵੱਡੀਆਂ ਵੱਡੀਆਂ ਚੰਗੀਆਂ ਚੰਗੀਆਂ ਪੋਸਟਾਂ ਤੇ ਲੱਗੇ ਹੋਏ ਨੇ। ਬਾਈ ਦੇ ਆਪਦੇ ਟੈਸਟ ਵੀ ਬਹੁਤ ਕਲੀਅਰ ਨੇ। ਬਾਈ ਕਹਿੰਦਾ ਵੀ ਕੌਨਫੀਡੈਂਸ ਘੱਟ ਹੋਣ ਕਰਕੇ ਅਹ ਜਿਹੜਾ ਇੰਟਰਵਿਊ ਵਗੈਰਾ ਹੁੰਦੀ ਆ ਉਹ 'ਚੋਂ ਦੋ ਵਾਰੀ ਬਾਈ ਰਹਿ ਗਿਆ। ਆਹ ਵਾਲਾ ਕੌਸ਼ਿਕ ਪਾਲ ਮਾਸਟਰ ਜੀ, ਤੇ ਆਹ ਬਾਈ ਨਵਾਂ ਆਇਆ ਇਸ। ਆਪਕਾ ਨਾਮ ਕਿਆ ਹੈ ਸਰ? ਹਾਂਜੀ, ਸ਼ੁਭੰਕਰ।
शुभंकर। शुभंकर।
ਤੇ ਇਹ ਬਾਈ ਹੈਗਾ ਸ਼ੁਭੰਕਰ, ਉਧਰਲੇ ਪਾਸੇ ਗੋਪਾਲ ਖੋਆ ਮਾਰੀ ਜਾਂਦਾ। ਤੇ ਅਸੀਂ ਤਿੰਨੇ ਜਾਣੇ ਹੁਣ ਬੰਗਲਾਦੇਸ਼ ਦੇ ਉਧਰਲੇ ਬਾਰਡਰ ਤੇ ਜਾ ਕੇ ਆਏ ਜਿੱਥੇ ਵੀਡੀਓ ਅਲਾਉਡ ਨਹੀਂ ਸੀ। तो अभी हम जो बॉर्डर वाली साइड जाएंगे उसका नाम क्या है? ये तो है लूना नूनागंज, जो दूसरा यहाँ से दो तीन किलोमीटर दूर है ਗੇਦੇ। ਗੇਦੇ ਬਾਰਡਰ ਤੇ ਆਪਾਂ ਜਾ ਕੇ ਆਵਾਂਗੇ। ਤੇ ਇਸ ਟਾਈਮ ਆਪਾਂ ਚੱਲੇ ਆ ਜੀ ਗੇਦੇ ਬਾਰਡਰ ਵਾਲੇ ਪਾਸੇ ਨੂੰ, ਬੰਗਲਾਦੇਸ਼ ਦਾ ਬਾਰਡਰ ਦੇਖਣ, ਜਿੱਥੋਂ ਲੋਕ ਬੰਗਲਾਦੇਸ਼ ਬਾਈ ਰੋਡ ਜਾ ਸਕਦੇ ਨੇ। ਵੀਜ਼ਾ ਜ਼ਰੂਰੀ ਆ ਬੰਗਲਾਦੇਸ਼ ਜਾਣ ਵਾਸਤੇ। ਆ ਇੱਥੋਂ ਦੇ ਨੇੜੇ ਤੇੜੇ ਦੇ ਪਿੰਡ ਨੇ, ਪਿੰਡ ਵੀ ਕਿਹੜੇ, ਮਤਲਬ ਆਖਰੀ ਪਿੰਡ ਆ ਇਹ, ਤੋਂ ਬਾਅਦ ਤਾਂ ਬਾਰਡਰ ਆ ਜਾਂਦਾ। ਕੋਈ ਇਹ ਨਹੀਂ ਹੈਗਾ ਵੀ ਜ਼ਿਆਦਾ ਇੱਥੇ ਕਈ ਵਾਰ ਆਪਣੇ ਦਿਮਾਗ 'ਚ ਐ ਜੇ ਇਮੇਜ ਬਣ ਜਾਂਦੀ ਹੈ ਨਾ ਵੀ ਬਾਰਡਰ ਦੇ ਨੇੜੇ ਤੇੜੇ ਏਰੀਆ ਡਿਵੈਲਪ ਨਹੀਂ ਹੋਊਗਾ, ਪਰ ਇੱਥੇ ਵਧੀਆ ਲੋਕਾਂ ਦੇ ਘਰ ਪਏ ਹੋਏ ਨੇ। ਇੱਥੇ ਸਕੂਲ ਵੀ ਆ, ਕਾਲਜ ਵੀ ਆ, ਰੇਲਵੇ ਸਟੇਸ਼ਨ ਵੀ ਆ ਹੈ। ਇੱਥੇ ਸੋਲਰ ਪਲਾਂਟ ਲੱਗਿਆ ਹੋਇਆ ਬਹੁਤ ਵੱਡਾ, ਤੇ ਇਸ ਸਾਰੇ ਪਿੰਡ ਦੀ ਬਿਜਲੀ ਆ ਜਿਹੜੀ ਉਹ ਸੋਲਰ ਪਲਾਂਟ ਚੋਂ ਆਉਂਦੀ ਆ। ਜੋ ਭਾਈ ਇਹ ਉੱਪਰ ਵਾਲੀ ਤਾਰੇ ਹੈ, ਜੇ ਸੋਲਰ ਪਲਾਂਟ ਵਾਲੇ ਸੇ ਜਾ ਰਹੀ ਹੈ ਬਿਜਲੀ? ਠੀਕ ਆ, ਜਿਹੜੇ ਉੱਪਰ ਤਾਰਾਂ ਜਾ ਰਹੀਆਂ ਨੇ ਸੋਲਰ ਸਿਸਟਮ ਚੋਂ ਬਿਜਲੀ ਜਾ ਰਹੀ ਹੈ ਇਸ ਪਿੰਡ ਦੇ ਵਿੱਚ।
ਬਾਕੀ ਜੇ ਤੁਸੀਂ ਆਹ ਛੋਟੇ ਘਰ ਦੇਖ ਵੀ ਰਹੇ ਹੋ ਤਾਂ ਤੁਹਾਨੂੰ ਪਤਾ ਹੀ ਆ ਕਿ ਅਸਾਮ ਵਾਲੇ ਪਾਸੇ ਹੋ ਗਿਆ, ਚਾਹੇ ਇੱਧਰਲੇ ਪਾਸੇ ਹੋ ਗਿਆ, ਇਹੋ ਜਿਹੇ ਘਰ ਲੋਕਾਂ ਦੇ ਆਮ ਨਾਰਮਲ ਹੈਗੇ ਨੇ। ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਇੱਥੇ ਲੋਕ ਜ਼ਿਆਦਾ ਕੋਈ ਵੀ ਬੈਕਵਰਡ ਨੇ। ਬੈਕਵਰਡ ਨਹੀਂ, ਇਹਨਾਂ ਕੋਲ ਸਭ ਫੈਸਿਲਿਟੀ ਇੱਥੇ ਹੈਗੀ ਆ। ਬਾਕੀ ਜਿਹੜਾ ਵੱਡਾ ਸ਼ਹਿਰ ਆ, ਇਸ ਜ਼ਿਲ੍ਹੇ ਦੀ ਜਿਹੜੀ ਰਾਜਧਾਨੀ ਆ ਕ੍ਰਿਸ਼ਨਾ ਨਗਰ, ਉਹ ਸਾਰੀ ਇੱਥੋਂ ਪੱਚੀ ਕਿਲੋਮੀਟਰ ਦੂਰ ਆ। ਜੇ ਕੋਈ ਬਾਹਲਾ ਇਹਨਾਂ ਦਾ ਕੰਮ ਅੜਦਾ ਤਾਂ ਇਹ ਬੰਦੇ ਉੱਥੇ ਜਾ ਵੜਦੇ ਨੇ। ਜਿਹੜਾ ਨੂਨਾਗੰਜ ਵਾਲਾ ਬਾਰਡਰ ਆ, ਉੱਥੇ ਵੀ ਜਿਵੇਂ ਆਪਣਾ ਇੰਡੀਆ ਤੇ ਪਾਕਿਸਤਾਨ ਦਾ ਬਾਰਡਰ ਆ ਹਨਾ, ਮਾੜਾ ਮੋਟਾ ਤਸਕਰੀ ਹੋ ਗਿਆ ਜਾਂ ਸਮਗਲਿੰਗ ਵਗੈਰਾ ਹੋ ਗਈ, ਉਹ ਚੱਲਦੀ ਰਹਿੰਦੀ ਆ। ਜਦੋਂ ਆਪਾਂ ਡੌਕੀ ਵਾਲੇ ਪਾਸੇ ਗਏ ਆ ਤਾਂ ਉੱਥੇ ਵੀ ਇਹੋ ਜਿਹਾ ਮਾਹੌਲ ਹੈਗਾ, ਪਰ ਬੰਗਲਾਦੇਸ਼ ਦੇ ਨਾਲ ਇੰਡੀਆ ਦੇ ਸੰਬੰਧ ਠੀਕ ਨੇ। ਹੁਣ ਪਾਕਿਸਤਾਨ ਵਾਲੇ ਬਾਰਡਰ ਵਾਲੇ ਪਾਸੇ ਸਮਗਲਿੰਗ ਵੀ ਚੱਲਦੀ ਆ ਮਾੜਾ ਮੋਟਾ ਹਨਾ, ਉਹਨਾਂ ਦਾ ਆਪਸ ਦੇ ਵਿੱਚ ਵੀ ਬਹੁਤ ਵੱਡਾ ਇਸ਼ੂ ਰਹਿੰਦਾ। ਇੱਥੇ ਆਪਸ ਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ। ਜਿਹੜੇ ਉੱਥੋਂ ਦੇ ਛੋਟੇ ਮੋਟੇ ਚੋਰ ਉਚੱਕੇ ਲਾ ਲਓ, ਉਹਨਾਂ ਦਾ ਇੱਥੇ ਖਤਰਾ ਰਹਿੰਦਾ ਵੀ ਕਦੇ ਉਹ ਟੱਪ ਕੇ ਆ ਗਏ, ਕਦੇ ਉਹਨਾਂ ਨੇ ਸਮਗਲਿੰਗ ਕਰਤੀ ਜਾਂ ਫਿਰ ਇੱਧਰੋਂ ਕੋਈ ਚੀਜ਼ ਚੱਕ ਕੇ ਲੈ ਗਏ। ਕਿਉਂਕਿ ਇੰਡੀਆ ਤੇ ਬੰਗਲਾਦੇਸ਼ ਦਾ ਜਿਹੜਾ ਵਿਚਾਲੇ ਬਾਰਡਰ ਆ, ਸਾਰੇ ਕਿਤੇ ਫੈਂਸਿੰਗ ਨਹੀਂ ਲੱਗੀ ਹੋਈ। ਕੁਛ ਕੁ ਥਾਵਾਂ ਤੇ ਫੈਂਸਿੰਗ ਲੱਗੀ ਹੋਈ ਆ ਤੇ ਕੁਛ ਕੁ ਥਾਵਾਂ ਤੇ ਬਾਰਡਰ ਖੁੱਲ੍ਹਾ ਹੀ ਆ। ਉਧਰ ਦੇ ਲੋਕ ਆਉ ਜਾਂਦੇ ਨੇ ਤੇ ਫਿਰ ਇੱਧਰਲੇ ਪਾਸੇ ਬੀ ਐਸ ਐਫ ਬੈਠੀ ਆ, ਉਹ ਫੜ ਫੜ ਲੈਂਦੀ ਆ ਉਹਨਾਂ ਨੂੰ। ਪਰ ਇੱਥੇ ਸਿਚੁਏਸ਼ਨ ਉਵੇਂ ਖਰਾਬ ਨਹੀਂ ਹੈਗੀ ਵੀ ਕੱਲ੍ਹ ਨੂੰ ਲੜਾਈ ਲੱਗ ਗਈ ਤੇ ਲੋਕਾਂ ਦੇ ਘਰ ਪੰਦਰਾਂ ਦੇ ਪੰਦਰਾਂ ਵੀਹ ਪਿੰਡ ਖਾਲੀ ਕਰਾ ਤੇ ਹੋਰ, ਐਵੇਂ ਦਾ ਇੱਥੇ ਕੋਈ ਸੀਨ ਨਹੀਂ ਹੈਗਾ। ਬਹੁਤ ਫਰੈਂਡਲੀ ਬਾਰਡਰ ਆ। ਤੇ ਬਾਕੀ ਬੰਗਲਾਦੇਸ਼ ਵੀ ਜਿਹੜਾ ਉਹ ਭਾਰਤ ਦੇ ਮੁਕਾਬਲੇ ਮਾੜਾ ਦੇਸ਼ ਹੈ ਇੱਕ, ਤਾਂ ਕਰਕੇ ਭਾਰਤ ਨੂੰ ਕੋਈ ਬਾਹਲਾ ਖਤਰਾ ਨਹੀਂ ਹੈਗਾ। ਤੇ ਭਾਰਤ ਤੋਂ ਬਗੈਰ ਉਹਦੀ ਕਿਸੇ ਨਾਲ ਹੋਰ ਨਾਲ ਹੱਦ ਵੀ ਨਹੀਂ ਲੱਗਦੀ, ਜੇ ਆਪਾਂ ਕਹੀਏ ਵੀ ਬਾਰਡਰ ਸ਼ੇਅਰ ਨਹੀਂ ਹੁੰਦਾ ਕਿਸੇ ਨਾਲ। ਇੱਕ ਤਰ੍ਹਾਂ ਦਾ ਬੰਗਲਾਦੇਸ਼ ਕਾਫੀ ਹੱਦ ਤੱਕ ਇੰਡੀਆ ਤੇ ਡਿਪੈਂਡ ਕਰਦਾ। ਅੱਜ ਦੀ ਡੇਟ ਦੇ ਵਿੱਚ ਜਿਹੜਾ ਬੰਗਲਾਦੇਸ਼ ਦੀ ਪ੍ਰਾਈਮ ਮਿਨਿਸਟਰ ਆ, ਉਹ ਵੀ ਕਹਿੰਦੇ ਇੰਡੀਆ ਦੇ ਵਿੱਚ ਆ ਕੇ ਲੁਕੀ ਹੋਈ ਆ। ਲੁਕੀ ਮਤਲਬ ਸ਼ਰਨ ਲਈ ਹੋਈ ਆ। ਉੱਥੋਂ ਦੇ ਲੋਕਾਂ ਨੇ ਉਹਦਾ ਬਾਈਕਾਟ ਕਰਤਾ, ਉਹਦੇ ਘਰੇ ਵੜ ਗਏ। ਸਰਕਾਰ ਨੇ ਜਿਵੇਂ ਤਖਤਾ ਪਲਟ ਵਾਲੀ ਗੱਲ ਹੁੰਦੀ ਆ ਤਾਂ ਉਵੇਂ ਹੋ ਗਿਆ ਸੀ। ਆਹ ਦੇਖੋ, ਇੱਧਰਲੇ ਪਾਸੇ ਦੇਖੋ ਘਰ, ਜਿਵੇਂ ਇਹਨਾਂ ਘਰਾਂ ਦੀ ਗੱਲ ਕਰਦਾ ਸੀ ਵੀ ਐਵੇਂ ਦੇ ਘਰ ਜੇ ਹੁਣ ਜਮਾਂ ਜਦੋਂ ਨੇੜੇ ਪਹੁੰਚ ਗਏ ਉਦੋਂ ਸ਼ੁਰੂ ਹੋ ਗਏ। ਕੱਚੇ ਘਰ ਨੇ, ਕੁਛ ਕੁ ਧਨਾਢ ਬੰਦੇ ਹੁੰਦੇ ਨੇ, ਉਹਨਾਂ ਦੇ ਪੱਕੇ ਘਰ ਵੀ ਨੇ। ਇੱਥੇ ਵੀ ਆਪਣੇ ਪੰਜਾਬ ਵਾਲਾ ਸੀਨ ਆ, ਜਿਵੇਂ ਆਪਣੇ ਪੰਜਾਬ ਵਾਲੇ ਪਾਸੇ ਬੰਦੇ ਆਪਦੀ ਬਾਰਡਰ ਆਈਡੀ ਦਿਖਾ ਕੇ ਪਰਲੇ ਪਾਸੇ ਖੇਤੀ ਕਰਨ ਜਾ ਵੜਦੇ ਨੇ, ਤਾਂ ਇੱਥੇ ਵੀ ਹੈਗਾ ਵੀ ਆਪਦੀ ਬਾਰਡਰ ਆਈਡੀ ਦਿਖਾਓ, ਪਰਲੇ ਪਾਸੇ ਤੁਹਾਡੇ ਖੇਤ ਹੈਗੇ ਨੇ, ਖੇਤੀ ਕਰਕੇ ਮੁੜ ਆਓ। ਹਨਾ ਗੋਪਾਲ, जो यहाँ वाले बंदे दूसरी साइड खेती करने जाते हैं ना, ਬਾਰਡਰ ਆਈਡੀ ਦਿਖਾ ਕੇ।
हाँ हाँ उधर
ਹਾਂ, ਐ ਮਾਹੌਲ ਇੱਥੇ ਵੀ ਹੈਗਾ।
उधर भी इंडिया का खेत है, जमीन है।
हाँ, इंडिया वाले बाघा बॉर्डर पे है ना, दूसरी वाली स...
उधर नूनागंज बॉर्डर में देखा नहीं, वो गेट है, गेट पड़ा हुआ है एक, उसके पास जाता है।
हाँ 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 ਹਾਂ, ਬਾਈ ਕਹਿੰਦਾ ਵੀ ਆ ਬਾਰਡਰ ਆਈਡੀ ਦਿਖਾਓ ਤੇ ਖੇਤੀ ਕਰਕੇ ਮੁੜ ਆਓ। ਆਪਦਾ ਆਧਾਰ ਕਾਰਡ ਵਗੈਰਾ ਦਿਖਾ ਕੇ, ਐਡਰੈਸ ਚੈੱਕ ਕਰਕੇ ਜਾਣ ਦਿੰਦੇ ਨੇ।
ਇਸ ਟਾਈਮ ਆਪਾਂ ਬੰਗਲਾਦੇਸ਼ ਬਾਰਡਰ ਤੇ ਖੜੇ ਆ। ਇਹ ਜਿਹੜੇ ਫਾਟਕ ਲੱਗੇ ਹੋਏ ਨੇ, ਫਾਟਕਾਂ ਦੇ ਪਾਰ ਬੰਗਲਾਦੇਸ਼ ਆ। ਇਹ ਕਹਿ ਸਕਦੇ ਹੋ ਤੁਸੀਂ ਪੰਜਾਹ ਮੀਟਰ ਵੀ ਨਹੀਂ ਹੈਗਾ, ਇੱਥੇ ਗੇਟ ਬੰਦ ਕੀਤਾ ਹੋਇਆ। ਰੇਲਵੇ ਟਰੈਕ ਆ ਜਿਹੜਾ, ਇਹਦੇ ਉੱਤੇ ਵੀ ਉਹਨਾਂ ਨੇ ਐਵੇਂ ਗੇਟ ਲਾ ਕੇ ਇਹਨੂੰ ਬੰਦ ਕਰ ਰੱਖਿਆ ਵੀ ਸਿੱਧੀਆਂ ਟ੍ਰੇਨਾਂ ਇੱਥੋਂ ਬੰਗਲਾਦੇਸ਼ ਨੂੰ ਜਾਂਦੀਆਂ ਨੇ। ਮੈਂ ਤੁਹਾਨੂੰ ਆਖਰੀ ਸਟੇਸ਼ਨ ਦਿਖਾ ਕੇ ਲੈ ਕੇ ਆਉਣਾ ਬੰਗਲਾਦੇਸ਼ ਦਾ। ਉਧਰਲੇ ਪਾਸੇ ਬੀ ਐਸ ਐਫ ਬੈਠੀ ਆ ਸਾਰੀ, ਤਾਂ ਕਰਕੇ ਫਿਰ ਉਹਨਾਂ ਨੇ ਕਿਹਾ ਵੀ ਇੱਥੇ ਸਾਡੇ ਵੀਡੀਓ ਨਾ ਬਣਾਇਓ ਨੇੜੇ, ਥੋੜ੍ਹਾ ਜਿਹਾ ਦੂਰ ਜਾ ਕੇ ਬਣਾ ਲਓ। ਆਪਾਂ ਤੁਹਾਨੂੰ ਹੁਣ ਆਖਰੀ ਸਟੇਸ਼ਨ ਤੇ ਲੈ ਕੇ ਚੱਲਦੇ ਹਾਂ। ਇਸ ਸਟੇਸ਼ਨ ਦਾ ਨਾਮ ਹੈਗਾ ਗੇਦੇ। ਇੱਥੋਂ ਮੈਂ ਤੁਹਾਨੂੰ ਪ੍ਰੋਸੀਜਰ ਸਮਝਾਉਣਾ ਵੀ ਲੋਕ ਜਾਂਦੇ ਕਿਵੇਂ ਨੇ। ਇਹ ਅਸਲ ਦੇ ਵਿੱਚ International Railway Line ਆ। ਆਪਣੇ ਵਾਲੇ ਇੰਡੀਆ ਦੇ ਪਾਸੇ ਨਾ ਕ੍ਰਿਟੀਕਲ ਜੇ ਬਾਰਡਰ ਪੈਂਦੇ ਨੇ ਚਾਈਨਾ ਦਾ, ਪਾਕਿਸਤਾਨ ਦਾ, ਤਾਂ ਕਰਕੇ ਆਪਾਂ ਬਾਈ ਰੋਡ ਕੰਟਰੀਆਂ ਘੁੰਮਣ ਵਾਲੇ ਪਾਸੇ ਜਾਂਦੇ ਹਾਂ ਜਦੋਂ, ਤਾਂ ਉੱਥੇ ਆਪਾਂ ਨੂੰ ਬਾਹਲੀ ਨੌਲੇਜ ਨਹੀਂ ਹੈਗੀ। ਨਹੀਂ ਤਾਂ ਇੰਡੀਆ ਟੱਪ, ਇੰਡੀਆ ਆਪਣਾ ਕਹਿੰਦੇ ਪਾਕਿਸਤਾਨ ਟੱਪ ਜਾਓ, ਚਾਈਨਾ ਟੱਪ ਜਾਓ, ਉਦੋਂ ਬਾਅਦ ਜਿੰਨੇ ਵੀ ਲੈਂਡ ਬਾਰਡਰ ਇੱਕ ਦੇਸ਼ ਦਾ ਦੂਜੇ ਦੇਸ਼ ਦੇ ਨਾਲ ਜੁੜਦਾ ਨਾ, ਉੱਥੇ ਤੁਸੀਂ ਇਹੋ ਜਿਹਾ ਕੁਝ ਦੇਖਣ ਨੂੰ ਮਿਲੂਗਾ ਜਿਹੋ ਜਿਹਾ ਤੁਹਾਨੂੰ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਇੱਕ ਟ੍ਰੇਨ ਦੇ ਵਿੱਚ ਬਹਿ ਕੇ ਇਮੀਗ੍ਰੇਸ਼ਨ ਕਲੀਅਰ ਕਰਾਓ, ਫਿਰ ਉਹ ਪਰਲੇ ਪਾਸੇ ਬੰਗਲਾਦੇਸ਼ ਦੇ ਵਿੱਚ ਟ੍ਰੇਨ ਚਲੀ ਗਈ, ਫਿਰ ਤੁਹਾਡੀ ਇਮੀਗ੍ਰੇਸ਼ਨ ਕੋਈ ਨਹੀਂ ਚੈੱਕ ਕਰਦਾ। ਇੱਥੋਂ ਗੋਪਾਲ ਭਾਈ सीधी जो लाइन है वे कलकत्ता जाती है, तो कलकत्ता के बाद बंदा ढाका जा सकता है।
हाँ, कलकत्ता
ठीक है, ये इंटरनेशनल लाइन होगी।
ये इंटरनेशनल।
यहाँ से सौ मीटर के बाद ये लाइन चली गई बांग्लादेश में। ठीक,
इधर जो ट्रेन में आ जाएगा, ढाका से ट्रेन में जाएगा जब
ये ये इंडिया का लास्ट स्टेशन है,
इंडिया का लास्ट स्टेशन है ये,
इधर ये सामने इमिग्रेशन होगा स्टेशन में के अंदर,
लास्ट स्टेशन है।
स्टेशन पे इमिग्रेशन होगा।
और जो रिक्शा में आएगा उधर से
वो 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 आ रहा है ना
हाँ, अच्छा,
उसका इमिग्रेशन होगा उधर, ठीक है।
वहाँ पर वहाँ पर वहाँ पर वो वो जो आदमी आ रहा है ना, वो
आ रहे वो बांग्लादेश।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ।
बांग्लादेश का।
ਬਾਈ ਨੇ ਦੱਸਿਆ ਵੀ ਜਿਹੜੇ ਇਸ ਆਖਰੀ ਸਟੇਸ਼ਨ ਤੇ ਟ੍ਰੇਨ ਥਰੂ ਜਾਣਾ ਚਾਹੁੰਦੇ ਨੇ, ਉਹਨਾਂ ਦਾ ਇਮੀਗ੍ਰੇਸ਼ਨ ਹੁੰਦਾ ਰੇਲਵੇ ਸਟੇਸ਼ਨ ਤੇ, ਤੇ ਜਿਨ੍ਹਾਂ ਨੇ ਟ੍ਰੇਨ ਤੇ ਨਹੀਂ ਜਾਣਾ, ਇੱਥੇ ਕਿਸੇ ਦਾ ਕੋਈ ਪੰਜ ਕਿਲੋਮੀਟਰ ਦੂਰ ਪਿੰਡ ਜਾਣਾ, ਕਿਸੇ ਨੇ ਦਸ ਕਿਲੋਮੀਟਰ ਦੂਰ ਆਪਦੇ ਪਿੰਡ ਜਾਣਾ, ਉੱਥੇ ਬੈਟਰੀ ਵਾਲੀਆਂ ਜਾਂ ਪੀਟਰ ਰੇੜੇ ਜਿਹੇ ਖੜ੍ਹੇ ਨੇ, ਉਹ 'ਚ ਸਮਾਨ ਰੱਖੋ, ਇਮੀਗ੍ਰੇਸ਼ਨ ਕਰਾ ਕੇ ਉਧਰ ਹੀ ਲੰਘ ਜਾਓ। ਮਤਲਬ ਪੈਦਲ ਜਾਣ ਵਾਲਾ ਦੀ ਇਮੀਗ੍ਰੇਸ਼ਨ ਉਹ ਥਾਂ ਦੇ ਉੱਤੇ ਆ, ਤੇ ਜਿਨ੍ਹਾਂ ਨੇ ਟ੍ਰੇਨ 'ਚ ਜਾਣਾ ਉਹਨਾਂ ਦੀ ਇਮੀਗ੍ਰੇਸ਼ਨ ਇੱਧਰਲੇ ਪਾਸੇ ਆ। ਤੇ ਆਹ ਜਿਹੜੇ ਬੰਦੇ ਹੁਣ ਇੱਥੇ ਉਤਰੇ ਨੇ, ਇੱਥੇ ਸਟੇਸ਼ਨ ਤੇ ਇਹਨਾਂ ਨੂੰ ਲਾਤਾ। ਇਹ ਬੰਦੇ ਆ ਰਹੇ ਨੇ, ਜਿਵੇਂ ਆਹ ਬੀਬੀ ਆ ਰਹੀ ਹੈ ਸਾਹਮਣੇ ਬੁਰਕਾ ਪਾਇਆ ਹੋਇਆ, ਇਹ ਬੰਗਲਾਦੇਸ਼ ਚੋਂ ਆਈ ਆ ਤੇ ਹੁਣ ਇਹ ਇੱਥੇ ਉਤਰ ਗਈ। ਚਾਹੇ ਘੁੰਮ ਇਹ ਇੰਡੀਆ 'ਚ ਹੀ ਰਹੀ ਆ, ਪਰ ਇੰਡੀਆ ਦੇ ਵਿੱਚ ਐਂਟਰ ਕਰਨ ਵਾਸਤੇ ਇਹਨੂੰ ਜਿੱਥੇ ਬੀ ਐਸ ਐਫ ਵਾਲਿਆਂ ਦੀ ਚੌਂਕੀ ਲੱਗੀ ਹੋਈ ਆ ਨਾ, ਉੱਥੋਂ ਹੀ ਜਾਣਾ ਪਊਗਾ। ਉੱਥੇ ਫਿਰ ਇਹਨਾਂ ਦਾ ਪਾਸਪੋਰਟ ਹੋ ਗਿਆ ਜਾਂ ਇਹਨਾਂ ਦਾ ਵੀਜ਼ਾ ਹੋ ਗਿਆ, ਉਹ ਚੈੱਕ ਹੋਊਗਾ। ਜਿਵੇਂ ਹੁਣ ਬੀਬੀ ਸਮਾਨ ਲੈ ਕੇ ਲੰਘੀ ਆ, ਚਾਹੇ ਆਹ ਬੀਬੀ ਆ ਰਹੀ ਆ, ਇਹ ਬੰਗਲਾਦੇਸ਼ ਨੂੰ ਬਿਲੋਂਗ ਕਰਦੇ ਨੇ। ਉੱਥੇ ਜਾ ਕੇ ਇਹਨਾਂ ਦਾ ਮਤਲਬ ਇਮੀਗ੍ਰੇਸ਼ਨ ਹੋਊਗੀ, ਫਿਰ ਐਂਟਰ ਕਰ ਸਕਦੇ ਨੇ। ਇੱਥੇ ਸਿਰਫ ਇਹ ਖੜ੍ਹ ਹੀ ਸਕਦੇ ਨੇ। ਦੇਖੋ ਇੱਧਰਲੇ ਪਾਸੇ ਵੀ ਬੈਰੀਕੇਡਿੰਗ ਕਰ ਰੱਖੀ ਆ, ਇੱਧਰ ਵੀ ਬੈਰੀਕੇਡਿੰਗ ਕਰ ਰੱਖੀ ਆ, ਟੱਪ ਨਹੀਂ ਸਕਦੇ। ਬਾਕੀ ਬੰਗਲਾਦੇਸ਼ ਨੂੰ ਹਾਲਾਤ ਥੋੜ੍ਹੇ ਜਿਹੇ ਖਰਾਬ ਚੱਲ ਰਹੇ ਨੇ। ਕ ਇੰਡੀਆ ਦੇ ਨੇੜੇ ਤੇੜੇ ਜਿੰਨੇ ਵੀ ਦੇਸ਼ ਨੇ, ਪਹਿਲਾਂ ਸ਼੍ਰੀਲੰਕਾ, ਬਰਮਾ ਤੇ ਹੁਣ ਬੰਗਲਾਦੇਸ਼, ਤਿੰਨੇ ਦੇਸ਼ਾਂ ਦੀਆਂ ਸਰਕਾਰਾਂ ਪਲਟ ਚੁੱਕੀਆਂ ਨੇ। ਆਪਣੀ ਵਾਰੀ ਦੇਖਦੇ ਹਾਂ ਕਦੋਂ ਆਉਂਦੀ ਆ।
ਇੱਥੇ ਲਿਖਿਆ ਹੋਇਆ ਜੀ ਬੰਗਲਾ ਭਾਸ਼ਾ ਦੇ ਵਿੱਚ ਗੇਦੇ, ਇਹ ਆਖਰੀ ਸਟੇਸ਼ਨ ਆ ਜੀ। ਕੈਮਰੇ ਕੂਮਰੇ ਤੁਸੀਂ ਦੇਖੋ ਵੀ ਕਿੱਡਾ ਤਕੜਾ ਕੈਮਰਾ ਲੱਗਿਆ ਹੋਇਆ ਆ, ਜਮਾਂ ਵਿਚਾਲੇ ਝੋਟੇ ਦੇ ਸਿਰ ਜਿੱਡਾ।
Kolkata जाएगा।
ਇੱਥੇ ਇੱਕ ਲੋਕਲ ਟ੍ਰੇਨ ਖੜੀ ਆ, ਇਹ ਟ੍ਰੇਨ ਆਈ ਆ ਜੀ ਕਲਕੱਤੇ ਤੋਂ। ਹੁਣ ਜਦੋਂ ਦੇ ਬੰਗਲਾਦੇਸ਼ ਦੇ ਹਾਲਾਤ ਖਰਾਬ ਹੋਏ ਨੇ, ਜਿਹੜੀ ਇੱਥੇ ਸਪੈਸ਼ਲ ਐਕਸਪ੍ਰੈਸ ਟ੍ਰੇਨ ਚੱਲਦੀ ਹੁੰਦੀ ਸੀ, ਜਿਹਨੂੰ ਕਿਆ ਕਿਆ ਨਾਮ ਥਾ ਉਸਕਾ ਟ੍ਰੇਨ ਕਾ ਹੈ, ਮੈਟਰੀ ਐਕਸਪ੍ਰੈਸ,
Maitri express,
मैत्री मैत्री
Maitri Maitri
ਮੈਤਰੀ ਮੋਇਤਰੀ ਐਕਸਪ੍ਰੈਸ ਚੱਲਦੀ ਹੁੰਦੀ ਸੀ।
मैत्री।
ਬੰਗਲਾਦੇਸ਼ ਦੇ ਹਾਲਾਤ ਖਰਾਬ ਹੋਣ ਕਰਕੇ ਉਹ ਹੁਣ ਟ੍ਰੇਨ ਬੰਦ ਕਰਤੀ। ਹੁਣ ਜਿਨ੍ਹਾਂ ਲੋਕਾਂ ਨੇ ਵੀ ਇੱਧਰੋਂ ਬੰਗਲਾਦੇਸ਼ ਨੂੰ ਜਾਣਾ, ਉਹਨਾਂ ਨੂੰ ਕਲਕੱਤਾ ਤੋਂ ਟ੍ਰੇਨ ਲੈ ਕੇ ਇੱਥੇ ਆਉਣਾ ਪੈਂਦਾ ਤੇ ਇੱਥੋਂ ਫਿਰ ਉਹ ਆਪਦਾ ਇਮੀਗ੍ਰੇਸ਼ਨ ਕਰਵਾ ਕੇ ਉਹ ਰੇਹੜੀਆਂ 'ਤੇ ਜਾਂ ਪੀਟਰ ਰੇਹੜਿਆਂ 'ਤੇ ਬਹਿ ਕੇ, ਬੈਟਰੀ ਵਾਲੇ ਰਿਕਸ਼ਿਆਂ 'ਤੇ ਬਹਿ ਕੇ ਬੰਗਲਾਦੇਸ਼ 'ਚ ਐਂਟਰ ਕਰ ਸਕਦੇ ਨੇ। ਜਿਹੜੀ ਇੰਡੀਆ ਤੋਂ ਬੰਗਲਾਦੇਸ਼ ਨੂੰ ਟ੍ਰੇਨ ਚੱਲਦੀ ਸੀ, ਉਹ ਬੰਗਲਾਦੇਸ਼ ਦੇ ਹਾਲਾਤ ਖਰਾਬ ਹੋਣ ਕਰਕੇ ਬੰਦ ਹੋ ਗਈ। ਬੰਗਲਾਦੇਸ਼ ਵਾਲੇ ਬੰਦੇ ਜਦੋਂ ਇਮੀਗ੍ਰੇਸ਼ਨ ਕਲੀਅਰ ਕਰਨ ਤੋਂ ਬਾਅਦ ਇੰਡੀਆ ਵਾਲੇ ਪਾਸੇ ਆਉਂਦੇ ਨੇ, ਤਾਂ ਉਹਨਾਂ ਨੂੰ ਇੰਡੀਆ ਵਾਲੇ ਪਾਸੇ ਇਹੋ ਜਿਹਾ ਮਾਹੌਲ ਦੇਖਣ ਨੂੰ ਮਿਲਦਾ। ਜਿਹੜੀਆਂ ਵੀ ਆ ਛੋਟੀਆਂ ਛੋਟੀਆਂ ਦੁਕਾਨਾਂ ਹੀ ਆ ਨੇ, ਇਹ ਸਾਰੀਆਂ ਮਨੀ ਐਕਸਚੇਂਜ ਵੀ ਆ ਤੇ ਬਾਕੀ ਕੋਈ ਹੋਰ ਡਾਕੂਮੈਂਟ ਜਿਹਨੇ ਲੈਣੇ ਕਰਨੇ ਹੋਣ, ਬਣਾਉਣੇ ਹੋਣ ਜਾਂ ਕੋਈ ਸਿਮ ਲੈਣਾ ਹੋਵੇ, ਜਿਵੇਂ ਨਾਰਮਲ ਦੇਸ਼ਾਂ ਦੇ ਵਿੱਚ ਹੁੰਦਾ ਬਾਕੀਆਂ 'ਚ ਉਵੇਂ ਆ। ਹੁਣ ਜਿਹੜੀ ਆਹ ਸਾਹਮਣੇ ਦੁਕਾਨ, ਤਾਂ ਇਹ ਦੁਕਾਨ ਵੀ ਉਹਦੇ ਵਾਲੀ ਆ, ਮਨੀ ਐਕਸਚੇਂਜ ਵਾਲੀ। ਆਹ ਜਿਹੜਾ ਸਾਹਮਣੇ ਝੰਡਾ ਲੱਗਿਆ ਹੋਇਆ ਇੰਡੀਆ ਵਾਲਾ, ਇਹਦੇ ਉੱਤੇ ਲਿਖਿਆ ਹੋਇਆ T M C. T M C ਇੱਥੋਂ ਦੀ ਲੋਕਲ ਪਾਰਟੀ ਆ, ਮਮਤਾ ਬਨਰਜੀ ਉਹਦੀ ਮੁੱਖ ਮੰਤਰੀ ਆ ਤੇ ਮਮਤਾ ਬਨਰਜੀ ਤੇ ਪੰਜਾਬ ਸਰਕਾਰ ਦਾ ਇੱਕ ਕਨੈਕਸ਼ਨ ਆ ਜੀ ਹਜ਼ਾਰ ਰੁਪਏ ਵਾਲਾ ਮੰਥਲੀ ਜਿਹੜਾ ਬੀਬੀਆਂ ਨੂੰ ਦੇਣਾ ਹੁੰਦਾ। ਪਰ ਬਾਈ ਹੋਰਾਂ ਨੇ ਦੱਸਿਆ ਵੀ ਮਮਤਾ ਬਨਰਜੀ ਨੇ ਜਿਹੜਾ ਵਾਅਦਾ ਕੀਤਾ ਸੀ ਇੱਕ ਹਜ਼ਾਰ ਰੁਪਈਆ ਦੇਣ ਵਾਲਾ ਬੀਬੀਆਂ ਨੂੰ, ਉਹ ਇੱਕ ਹਜ਼ਾਰ ਰੁਪਈਆ ਹਰ ਮਹੀਨੇ ਸਾਡੇ ਧੀਆਂ ਭੈਣਾਂ ਦੇ ਖਾਤੇ 'ਚ ਆਉਂਦਾ। ਗੋਪਾਲ, वो बात सही है ना जो यहाँ की सरकार ने बोला कि एक हज़ार रुपये खाते में आता है?
लड़की के वर्ग, घर का लड़की जितना लड़की है चौबीस साल के ज्यादा जो एज है।
जितना लड़की है मतलब बोला बोल रखा है या आता भी है?
आता है।
आता है ना, हमारे सिर्फ बोल रखा है पिछले तीन साल से, इसलिए मैं कंफर्म कर रहा हूँ।
ये वो बाईस साल से दे रहा है,
बाईस साल से, अच्छा जी।
अभी दो तीन साल हो गया।
हमारे तीन साल हो गए सरकार को, तो हमारे घर पे जो हैं उनका छत्तीस छत्तीस हज़ार पंजाब सरकार की तरफ हो चुका है किराया। ਇਹ ਬਾਈ ਮਮਤਾ ਬਨਰਜੀ ਨੇ ਆਪਦੇ ਬੋਲ ਪੁਗਾਏ ਹੋਏ ਨੇ, ਤਾਂ ਹੀ ਪਿਛਲੇ ਪੰਦਰਾਂ ਸਾਲ से है ना ममता बनर्जी यहाँ से लगातार।
লাগাতার।
ਠੀਕ ਹੈ, ਟੀ ਐਮ ਸੀ यहाँ की ਲੋਕਲ ਖੇਤਰੀ ਪਾਰਟੀ ਹੋ ਗਈ ਹੈ ਨਾ। ਠੀਕ ਹੈ ਭਾਈ। ਉਹਨਾਂ ਕੁ ਸੱਠ ਐਮ ਐਲ ਦਾ ਇੱਥੇ ਬਾਈ ਕੱਪ ਦੇ ਕੇ ਗਿਆ ਚਾਹ ਵਾਲਾ, ਤੇ ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਸੱਠ ਐਮ ਐਲ ਹੀ ਹੈ ਕਿ ਵੈਸੇ ਲਿਖਿਆ ਹੋਇਆ? ਕਹਿੰਦਾ ਸੱਠ ਐਮ ਐਲ ਦਾ ਹੀ ਚਾਹ ਦਾ ਕੱਪ ਆ। ਉੱਪਰੋਂ ਥੋੜ੍ਹਾ ਜਿਹਾ ਊਣਾ, ਇਹ ਪੰਜਾਹ ਐਮ ਐਲ ਹੀ ਹੋਣਾ। ਐਡੇ ਐਡੇ ਕੁ ਕੱਪ ਮਿਲਦੇ ਨੇ ਇੱਥੇ ਚਾਹ ਦੇ। ਜਿੰਨੇ ਚਾਰਾਂ ਬੰਦਿਆਂ ਦੇ ਕੱਪ ਮਿਲਾ ਕੇ ਚ- ਚਾਹ ਦੇ ਇੱਕ ਕੱਪ ਬਣਦਾ ਮੇਰਾ।
তোমার পাসপোর্ট আছে?
ਤਾਂ ਕਰਕੇ ਲੋਕਾਂ ਨੂੰ ਲੱਗਦਾ ਵੀ ਇਹ ਚਾਹ ਬਾਹਲੀ ਪੀਂਦਾ। ਚਾਹ ਨਹੀਂ ਮੈਂ ਬਾਹਲੀ ਪੀਂਦਾ, ਚਾਹ ਦੀ ਕੁਆਂਟੀਟੀ ਇੱਧਰ ਬਹੁਤ ਘੱਟ ਹੁੰਦੀ ਆ।
পড়া যাবে না।
ਬਾਈ ਨੇ ਦੱਸਿਆ ਵੀ ਇੱਥੇ ਸਾਰਾ ਕੁਝ ਪਹਿਲਾਂ ਜਮਾ ਓਪਨ ਹੁੰਦਾ ਸੀ, ਫ੍ਰੀ ਹੁੰਦਾ ਸੀ, ਜੇ ਮਰਜ਼ੀ ਤੁਸੀਂ ਆਓ, ਫੋਟੋ ਖਿੱਚੋ, ਵੀਡੀਓ ਬਣਾਓ, ਕੋਈ ਰੋਕ ਟੋਕ ਨਹੀਂ ਸੀ। ਪਰ ਬੰਗਲਾਦੇਸ਼ ਦੇ ਜਦੋਂ ਦੇ ਹਾਲਾਤ ਖਰਾਬ ਹੋਏ ਨੇ, ਹੁਣ ਇੱਥੇ ਵੀਡੀਓ ਵੀਡੀਓ ਬਣਾਉਣ ਤੇ ਫੋਟੋਆਂ ਖਿੱਚਣ ਤੇ ਇਤਰਾਜ਼ ਕਰਦੇ ਨੇ। ਪੰਦਰਾਂ ਅਗਸਤ ਵਾਲੇ ਦਿਨ ਇੱਥੇ ਕੰਮ ਖੁੱਲ੍ਹਾ ਹੀ ਹੁੰਦਾ ਵੀ ਜਿਹੜਾ ਮਰਜ਼ੀ ਫੋਟੋ ਖਿੱਚੋ, ਜਿਹੜਾ ਮਰਜ਼ੀ ਵੀਡੀਓ ਬਣਾਓ। ਬਸ ਆਹ ਜਿਹੜੀ ਮੈਂ ਗੱਲ ਕਰਦਾ ਸੀ ਵੀ ਜੇ ਟ੍ਰੇਨ 'ਚ ਜਾਣਾ, ਵੈਸੇ ਜਿਹੜੀ ਅੱਜ ਦੀ ਡੇਟ ਦੇ ਵਿੱਚ ਉਹ ਟ੍ਰੇਨ ਬੰਦ ਆ ਨਾ, ਉਹ ਸਪੈਸ਼ਲ ਟ੍ਰੇਨ ਆਉਂਦੀ ਆ, ਉਹ ਏਸੀ ਵਾਲੀ ਹੋਤੀ ਹੈ, ਏਸੀ ਵਾਲੀ ਟ੍ਰੇਨ ਹੁੰਦੀ ਆ ਉਹ। ਜਿਵੇਂ ਆਹ ਜਿਹੜੀ ਪਿੱਛੇ ਤੁਹਾਨੂੰ ਟ੍ਰੇਨ ਦਿਖਾਈ ਆ ਆਪਾਂ, ਇਹ ਤਾਂ ਕਲਕੱਤੇ ਤੋਂ ਇੱਥੇ ਤੱਕ ਆਈ ਆ। ਬਸ ਇੱਥੋਂ ਤੁਸੀਂ ਉਤਰ ਕੇ ਤੁਰ ਕੇ ਬੰਗਲਾਦੇਸ਼ ਜਾ ਸਕਦੇ ਹੋ। ਪਰ ਜੇ ਤੁਸੀਂ ਟ੍ਰੇਨ 'ਚ ਹੀ ਬੰਗਲਾਦੇਸ਼ ਜਾਣਾ, ਉਹ ਸਪੈਸ਼ਲ ਟ੍ਰੇਨ ਹੁੰਦੀ ਆ ਏਸੀ ਵਾਲੀ, ਉਹਦੇ ਵਿੱਚ ਇਮੀਗ੍ਰੇਸ਼ਨ ਹੁੰਦਾ। ਤੇ ਉਹ ਟ੍ਰੇਨਾਂ ਅੱਜ ਦੀ ਡੇਟ ਦੇ ਵਿੱਚ ਬੰਗਲਾਦੇਸ਼ ਦੇ ਹਾਲਾਤ ਖਰਾਬ ਹੋਣ ਕਰਕੇ ਬੰਦ ਕਰ ਰੱਖੀਆਂ ਨੇ। ਐਸੇ ਹੀ ਹੈ ਗੋਪਾਲ ਭਾਈ?
हाँ हाँ।
ਠੀਕ ਹੈ। ਬਾਰਡਰ ਦੇ ਨਾਲ ਹੀ ਇੱਧਰਲੇ ਪਾਸੇ ਭਾਈ ਇੱਕ ਆਹ ਪਾਰਕ ਬਣਿਆ ਹੋਇਆ ਜੀ ਆਪਣੇ, ਜਿਵੇਂ ਆਪਣੇ ਪੰਜਾਬ ਦੇ ਵਿੱਚ ਵੀ ਪਾਰਕ ਬਣੇ ਹੁੰਦੇ ਨਾ, ਤਾਂ ਬਾਰਡਰ ਦੇ ਇੱਧਰਲੇ ਪਾਸੇ ਪਾਰਕ ਬਣਿਆ ਹੋਇਆ। ਪਰ ਆਹ ਮਸ਼ੀਨਾਂ ਤਾਂ ਸਾਰੇ ਕਿਤੇ ਲੱਗੀਆਂ ਹੁੰਦੀਆਂ ਨੇ, ਪਰ ਜੇ ਆਪਾਂ ਫ੍ਰੀ ਰਾਡ ਦੀ ਗੱਲ ਕਰੀਏ ਨਾ, ਐਵੇਂ ਨਹੀਂ ਕੋਈ ਛੱਡਦਾ। ਆਹ ਦੇਖੋ, ਇਹ ਰਾਡ ਐਂ ਛੱਡ ਰੱਖੀ ਆ ਲੋਹਾ, ਇੱਧਰਲੇ ਪਾਸੇ ਰਾਡ ਪਈ ਆ। ਆਹ ਦੇਖੋ, ਇਹਦੇ ਵਿੱਚ weight ਵੀ ਪਾਇਆ ਹੋਇਆ। ਯਾਰ ਐਸੇ ਚੋਰੀ ਚੋਰੀ ਨਹੀਂ ਕਰਤਾ ਇਸ ਲੋਹੇ ਕੋ ਕੋਈ?
कैंप के सामने कौन करेगा चोरी?
ਕੈਂਪ ਕੇ ਸਾਹਮਣੇ ਕੌਣ ਕਰੇਗਾ ਚੋਰੀ? ਕਰਤਾ ਸ਼ੁਰੂ। ਲੋ ਹੁਣ ਆਪਾਂ ਜਿਮ ਲਾਉਣ ਲੱਗੇ ਹਾਂ ਬੰਗਲਾਦੇਸ਼ ਦੇ ਬਾਰਡਰ ਤੇ।
हाँ हाँ।
ਇਹ ਦਸ ਦਸ ਕਿਲੋ ਦੀਆਂ ਪਲੇਟਾਂ ਨੇ। ਬੈਂਚ ਬੁੰਚ ਤੋਂ ਠੀਕ ਹੈ?
हाँ।
ਚਲੋ ਜੀ, ਵਾਹਿਗੁਰੂ। ये तो हल्का है यार, ये दूसरे वाली डालते हैं इसमें,
ये वाला।
ये वाला डालेंगे। ये कितने कितने किलो है?
ਕੁੜੀ ਕੁੜੀ।
हैं?
बीस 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 चल।
कुड़ी कुड़ी मतलब
बीस बीस।
बीस।
बीस बीस किलो।
पंद्रह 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 पंद्रह।
পনেরো পনেরো पंद्रह पंद्रह।
पंद्रह है।
रुकिए रुकिए,
हाँ हाँ।
इसको डालो,
पैर में आ गया।
ये हो गया पच्चीस पच्चीस।
पच्चीस पच्चीस किलो हो गया। कितना हो गया? पचास।
हाँ, पचास पचास।
ਚਲੋ ਢਿੱਡ ਤਾਂ ਹੀ ਦਿਖੀ ਜਾਵਾਂ। ਇਹ ਹੋ ਗਿਆ ਪਚਾਸ ਕਿਲੋ। ਹੁਣ ਤਾਂ ਮੰਨਦੇ ਹੋ ਵੀ ਮੈਂ ਜਿੰਮ ਜੁਮ ਲਾਉਣਾ। ਇਹ ਸਵਾਦ ਆ ਗਿਆ। ਮਾਸਟਰ ਜੀ, अब आपकी बारी है। हैं? ਨਹੀਂ ਮਾਸਟਰ ਜੀ ਨਾ, ਐਸਾ ਨਹੀਂ ਹੋਗਾ। ਮਾਸਟਰ ਆਹ ਦੇਖੋ ਯਾਰ, ਆਹ ਨਿਕਲ ਗਿਆ ਹਨਾ।
ठीक है ठीक है ठीक है, रख दो।
ਕਿਸਮਤ ਚੰਗੀ ਆ, ਕਿਤੇ ਪਹਿਲਾਂ ਨਿਕਲ ਜਾਂਦਾ।
<laughs>
ਮਾਸਟਰ ਜੀ ਆਓ ਥੋੜਾ ਸਾ। ਗੋਪਾਲ ਭਾਈ ਕਿਉਂ?
नहीं नहीं नहीं, मेरा एक दिन मार के ना पूरा चेस्ट हिल जाएगा।
ਓ ਯਾਰ ਚਲੋ ਵਧੀਆ ਬਣਾਇਆ ਹੋਇਆ ਇਧਰਲੇ ਪਾਸੇ, ਮਸ਼ੀਨਾਂ ਸਾਰੀਆਂ ਕੰਮ ਦੀਆਂ ਨੇ। ਆਹ ਦੇਖੋ, ਆਹ ਰੱਸਾ ਚੜਨ ਵਾਸਤੇ ਹਨਾ। ਆਹ ਤਾਂ ਚਲੋ ਦੂਜਾ ਆ ਗਿਆ ਪੀਂਘਾਂ ਪੂੰਘਾਂ ਝੂਟਣ ਵਾਲੀਆਂ। ਇੱਥੇ ਗਰਾਊਂਡ ਗਰਾਊਂਡ ਕਰਕੇ ਨਾ ਆ ਭੱਜ ਭੁੱਜ ਕੇ ਆ ਕੇ ਇੱਥੇ ਬੰਦਾ ਜ਼ੋਰ ਮਾਰ ਲੇ। ਮੇਨ ਤਾਂ ਉਹੀ ਮਾੜਾ ਜਿਹਾ ਵੇਟ ਮਿਲ ਗਿਆ ਤੁਹਾਨੂੰ ਜ਼ੋਰ ਮਾਰਨ ਵਾਸਤੇ। ਚਲੋ।
ਇਧਰ ਪਿਛਲੇ ਪਾਸੇ ਬਹੁਤ ਜ਼ਿਆਦਾ ਅੰਬ ਦੇ ਪੇੜ ਲੱਗੇ ਹੋਏ ਨੇ, ਅੰਬ ਦੇ ਦਰਖਤ ਲੱਗੇ ਹੋਏ ਨੇ। ਆਹ ਆਹ ਦੇਖੋ ਸਾਰੇ। ਇਹ ਮੈਂ ਪਰਸੋਂ ਤੋਂ ਨੋਟ ਕਰਦਾ ਆ ਰਿਹਾ, ਜਦੋਂ ਮਾਲਦਾ ਘੁੰਮ ਰਿਹਾ ਸੀ ਮੈਂ ਉਦੋਂ ਵੀ, ਉਸ ਤੋਂ ਬਾਅਦ ਮੁਰਸ਼ਿਦਾਬਾਦ ਵਾਲੇ ਪਾਸਿਓਂ ਆਪਾਂ ਉਹ ਥਾਵਾਂ ਤੇ ਘੁੰਮਣ ਗਏ ਆ ਤਾਂ ਬਹੁਤ ਵੱਡੇ ਵੱਡੇ ਉੱਥੇ ਗਾਰਡਨ ਬਾਗ ਬਣੇ ਹੋਏ ਸੀ, ਉੱਥੇ ਵੀ ਅੰਬ ਦੇ ਦਰਖਤ ਲੱਗੇ ਹੋਏ ਸੀ। ਇੱਧਰ ਵੀ ਪਿਛਲੇ ਪਾਸੇ ਬਹੁਤ ਅੰਬ ਲੱਗਿਆ ਹੋਇਆ, ਅੰਬ ਕੇਲੇ ਦੇ ਦਰਖਤ ਬਹੁਤ ਲੱਗੇ ਹੋਏ ਨੇ। ਹੁਣ ਆਪਾਂ ਵਾਪਸ ਸ਼ਹਿਰ ਵਾਲੇ ਪਾਸੇ ਨੂੰ ਚੱਲੇ ਆ। ਪਤਾ ਨਹੀਂ ਮੇਰੀ ਕਿਸਮਤ 'ਚ ਹੀ ਕਿਉਂ ਆ ਵੀ ਜਿੱਥੇ ਵੀ ਮੈਂ ਜਾਣਾ ਉੱਥੇ ਹਾਲਾਤ ਸਿਚੁਏਸ਼ਨ ਖਰਾਬ ਹੀ ਮਿਲਦੀ ਆ ਮੈਨੂੰ। ਜਦੋਂ ਦਾ ਮੈਂ ਵੈਸਟ ਬੰਗਾਲ ਦੇ ਵਿੱਚ ਆਇਆ, ਸਿਰਫ ਉਹ ਜਿਹੜਾ ਮੈਂ ਮਧੂਪੁਰ ਧਾਮ ਦੇ ਵਿੱਚ ਗਿਆ, ਉੱਥੇ ਉਹਨਾਂ ਨੇ ਮੈਨੂੰ ਖੁੱਲੀ ਛੂਟ ਦੇਤੀ ਸੀ, ਕਹਿੰਦਾ ਵੀ ਜੇ ਮਰਜ਼ੀ ਵੀਡੀਓ ਬਣਾ। ਉਸ ਤੋਂ ਬਾਅਦ ਜਿੱਥੇ ਕਿਤੇ ਵੀ ਮੈਂ ਗਿਆ ਹਾਲਾਤ ਖਰਾਬ, ਹਾਲਾਤ ਖਰਾਬ। ਜਿਹੜੀ ਨਾਦੀਆ ਮਸਜਿਦ ਮੈਂ ਦੇਖਣਾ ਚਾਹੁੰਦਾ ਸੀ ਹਨਾ, ਉਹਦੇ ਵੀ ਵਿੱਚ ਇਸ਼ੂ ਚੱਲ ਰਿਹਾ ਸੀ, ਉੱਥੇ ਵੀ ਕੈਮਰਾ ਨਹੀਂ ਵਰਤਣ ਦਿੱਤਾ। ਬੰਗਲਾਦੇਸ਼ ਬਾਰਡਰ ਵਾਲੇ ਪਾਸੇ ਇੱਧਰ ਕੰਮ ਖੁੱਲ੍ਹਾ ਹੀ ਹੁੰਦਾ ਸੀ, ਵੀਡੀਓ ਫੋਟੋ ਜਿਵੇਂ ਮਰਜ਼ੀ ਬਣਾਓ, ਇੱਧਰ ਵੀ ਹਾਲਾਤ ਖਰਾਬ ਹੋ ਗਏ। ਉਦੋਂ ਪਹਿਲਾਂ ਮਣੀਪੁਰ ਗਿਆ, ਮਣੀਪੁਰ 'ਚ ਵੀ ਹਾਲਾਤ ਖਰਾਬ ਨੇ। ਇੱਧਰਲੇ ਪਾਸੇ ਸਾਰੇ ਪਾਸੇ ਹੀ ਹਾਲਾਤ ਜੇ ਖਰਾਬ ਲੱਗਦੇ ਨੇ। ਮਣੀਪੁਰ ਵਾਲੇ ਪਾਸੇ ਵੀ, ਨਾਗਾਲੈਂਡ ਦੇ ਵਿੱਚ ਵੀ ਮਾੜਾ ਮਾੜਾ ਇਸ਼ੂ ਦੱਸ ਦਿੰਦੇ ਨੇ, ਉਹਦੇ ਨਾਲ ਬਰਮਾ ਲੱਗ ਗਿਆ, ਬਰਮਾ 'ਚ ਵੀ, ਇੱਧਰ ਬੰਗਲਾਦੇਸ਼ 'ਚ ਵੀ ਇਸ਼ੂ ਖਰਾਬ ਹੋ ਗਿਆ। ਉਹ ਉਸ ਤੋਂ ਪਹਿਲਾਂ ਸ਼੍ਰੀਲੰਕਾ ਦੇ ਵਿੱਚ ਸੀ, ਸ਼੍ਰੀਲੰਕਾ ਦੇ ਵਿੱਚ ਜਦੋਂ ਅਸੀਂ ਗਏ ਆ ਉਦੋਂ ਹਾਲਾਤ ਠੀਕ ਹੋ ਗਏ ਸੀ, ਪਰ ਉਸ ਤੋਂ ਪਹਿਲਾਂ ਖਰਾਬ ਸੀ। ਹੁਣ ਇਹ ਨਹੀਂ ਪਤਾ ਲੱਗਦਾ ਵੀ ਜਿੱਥੇ ਜਿੱਥੇ ਮੈਂ ਪੈਰ ਪਾਉਣਾ ਚਾਹਣਾ ਉੱਥੇ ਉੱਥੇ ਪਹਿਲੀ ਹਾਲਾਤ ਖਰਾਬ ਕਿਉਂ ਹੋ ਜਾਂਦੇ ਨੇ।
केले का बागान बहुत है।
ਹਾਂ, ਕੇਲੇ ਇੱਧਰਲੇ ਪਾਸੇ ਬਹੁਤ ਲੱਗਦੇ ਨੇ ਯਾਰ। ਬਾਕੀ ਜੇ ਖੇਤੀਬਾੜੀ ਦੀ ਗੱਲ ਕਰੀਏ ਨਾ, ਜਿਵੇਂ ਦੀਆਂ ਫਸਲਾਂ ਸੀਜ਼ਨ ਦੇ ਵਿੱਚ ਆਪਣੇ ਵਾਲੇ ਪਾਸੇ ਹੁੰਦੀਆਂ ਨੇ, ਉਵੇਂ ਦੀਆਂ ਹੀ ਇੱਧਰਲੇ ਪਾਸੇ ਨੇ। ਤੇ ਬਾਈ ਨੂੰ ਪੁੱਛਿਆ ਮੈਂ ਕਣਕ, ਕਹਿੰਦਾ ਬਾਈ ਸਾਡੇ ਕਣਕ ਵੀ ਲੱਗਦੀ ਆ, ਅਸੀਂ ਚੌਲ ਵੀ ਲਾਉਣੇ ਆ, ਠੰਡ ਵਾਲੀਆਂ ਸਬਜ਼ੀਆਂ, ਗਰਮੀ ਵਾਲੀਆਂ, ਸਾਰਾ ਕੁਝ ਜਿਵੇਂ ਆਪਣੇ ਪੰਜਾਬ ਵਾਲੇ ਪਾਸੇ ਮੌਸਮ ਹੁੰਦਾ ਨਾ, ਉਵੇਂ ਦਾ ਮੌਸਮ ਇੱਧਰਲੇ ਪਾਸੇ ਹੈਗਾ। ਤੇ ਤਾਂ ਕਰਕੇ ਫਿਰ ਇੱਥੋਂ ਵਾਲੀਆਂ ਸਬਜ਼ੀਆਂ ਸੇਮ ਪੰਜਾਬ ਦੇ ਨਾਲ ਦੀਆਂ ਹੁੰਦੀਆਂ ਨੇ। ਬਾਈ ਕਹਿੰਦਾ ਜਿਹੜਾ ਤੁਸੀਂ ਪਾਪਾ ਪਾਨ ਖਾਂਦੇ ਨਾ, ਪਾਨ ਵਾਲਾ ਪੱਤਾ ਜਿਹਦੇ ਉੱਤੇ ਇਹ ਖਾ ਕੇ ਕਹਿੰਦੇ ਮੂੰਹ ਲਾਲ ਹੋ ਜਾਂਦਾ, ਉਹ ਪਾਨ ਵਾਲਾ ਪੱਤਾ ਦਿਖਾ। ਮੈਂ ਕਿਹਾ ਮੈਨੂੰ ਕਿੱਥੇ ਆ। ਹਾਂ, ਕਹਾਂ ਲੈ ਚੱਲੇ ਜੰਗਲ ਮੇਂ?
দেখো, আরে আরো পাওয়া যেত সামনে রাস্তায়। হ্যাঁ, আরো পাওয়া যেত সামনে।
ਚਲੋ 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 ਜੀ, ਆ ਸਾਰੇ ਕੇਲੇ ਲੱਗੇ ਹੋਏ ਨੇ, ਕੱਚੇ ਕੇਲੇ ਵੀ ਤੋੜ ਲੈਂਦੇ ਨੇ। ਇੱਧਰਲੇ ਪਾਸੇ ਕੇਲਿਆਂ ਤੋਂ ਬਣੇ ਹੋਏ ਦੁਕਾਨਾਂ ਦੇ ਉੱਤੇ ਤੁਹਾਨੂੰ ਚਿਪਸ ਵੀ ਮਿਲਦੇ ਨੇ, ਕੱਚੇ ਕੇਲਿਆਂ ਦੀ ਸਬਜ਼ੀ ਸੁਬਜੀ ਵੀ ਬਣਾਉਂਦੇ ਨੇ। ਵੈਸੇ ਤਾਂ ਨਾਰਮਲ ਆ ਉਹ ਚੀਜ਼, ਪਰ ਆਪਣੇ ਉਹਨਾਂ ਰਿਵਾਜ ਹੈ ਨਹੀਂ। ਆਹ ਦੇਖੋ, ਆਹ ਕੱਚੇ ਕੇਲੇ ਲੱਗੇ ਪਏ ਨੇ ਇੱਥੇ, ਮਤਲਬ ਹਜੇ ਪੱਕੇ ਨਹੀਂ ਹੈਗੇ, ਗੁੱਛਾ ਹੀ ਲੱਗਿਆ ਹੋਇਆ। ਕੇਲਾ ਇੱਧਰ ਵਾਧੂ ਹੋ ਜਾਂਦਾ। ਕਹਾਂ ਪਿਆ?
ਅੱਛਾ,
इसमें लड़कियों का प्रवेश निषेध है।
इसमें लड़कियों का प्रवेश निषेध है, ਮਤਲਬ ਇਹਦੇ ਵਿੱਚ ਕੁੜੀਆਂ ਨਹੀਂ ਜਾ ਸਕਦੀਆਂ।
इसमें जाएगा तो पान खराब हो जाएगा।
पान खराब हो जाएगा।
ਉਹ ਯਾਰ, ਅੱਛਾ ਜੀ।
हाँ।
ਆਪਣਾ ਮੈਂ ਬਾਈ ਹੋਰਾਂ ਨੂੰ ਕਿਹਾ ਸੀ ਵੀ ਜਿੱਥੇ ਪਾਨ ਦੀ ਖੇਤੀ ਹੁੰਦੀ ਹੈ ਨਾ, ਪਾਨ ਦੇ ਪੱਤੇ ਲੱਗਦੇ ਨੇ, ਵੀ ਮੈਨੂੰ ਉਹ ਦਿਖਾਓ। ਤੇ ਆਹ ਪਿਛਲੇ ਪਾਸੇ ਸਾਰਾ ਐਂ ਢੱਕ ਕੇ ਨਾ, ਇੱਧਰਲੇ ਪਾਸੇ ਬਾਂਸ ਵੀ ਲੱਗਿਆ ਹੋਇਆ ਥੋੜਾ ਬਹੁਤ, ਇਹ ਪਾਨ ਦੀ ਖੇਤੀ ਆ। ਬਾਈ ਕਹਿੰਦਾ ਵੀ ਇਹਦੇ ਵਿੱਚ ਕੋਈ ਵੀ ਕੁੜੀ ਪ੍ਰਵੇਸ਼ ਨਹੀਂ ਕਰਨੀ ਚਾਹੀਦੀ, ਐਂਟਰ ਨਹੀਂ ਕਰਨੀ ਚਾਹੀਦੀ। ਜੇ ਕੁੜੀ ਪਾਨ ਦੀ ਖੇਤੀ ਦੇ ਵਿੱਚ ਚਲੀ ਗਈ ਤਾਂ ਪਾਨ ਦੀ ਖੇਤੀ ਸਾਰੀ ਖਰਾਬ ਹੋ ਜੂਗੀ। ਬਾਈ ਹੋਰਾਂ ਨੇ ਮੈਨੂੰ ਇਹ ਦੱਸਿਆ। ਮੈਂ ਕਿਹਾ ਯਾਰ, इसका रीज़न क्या हो सकता है?
कुसंस्कार है।
हैं, पुराने टाइम से, मतलब जैसे बुजुर्गों से चला आता है।
हाँ, बोलते हैं लोग।
कभी ट्राई करके देखा है ऐसे? ट्राई करके नहीं देखा, वैसे जाने ही नहीं देते। तो इसको लगाने का कारण भी यही है,
नहीं नहीं, ये ज्यादा धूप नहीं।
ना ना ना, वो तो धूप नहीं।
ज़्यादा धूप नहीं लगनी चाहिए। तो ये वाला पान वही है जिसके ऊपर वो कत्था वगैरह लगा के खाते हैं, है ना? ਠੀਕ ਹੈ ਯਾਰ, ਮੈਂ ਪਾਨ ਦੀ ਖੇਤੀ ਦੇਖਣ ਆਇਆ, ਪਰ ਪੁਰਾਣੀਆਂ ਮਾਨਤਾ ਦੇ ਅਕੋਰਡਿੰਗ ਜਿਹੜਾ ਇਹਨਾਂ ਦਾ ਚੱਲਦਾ ਰਿਵਾਜ ਵੀ ਕੁੜੀ ਇਹਦੇ ਵਿੱਚ ਐਂਟਰ ਨਹੀਂ ਕਰਨੀ ਚਾਹੀਦੀ, ਬਈ ਖੇਤੀ ਖਰਾਬ ਹੋ ਜਾਂਦੀ ਹੈ। ਤੇ ਬੰਦਾ ਐਂਟਰ ਕਰ ਜੇ ਫੇਰ ਤਾਂ ਨਹੀਂ ਖਰਾਬ ਹੁੰਦੀ? ਜੇ ਬੰਦਾ ਹੀ ਕੁੜੀਆਂ ਵਰਗਾ ਹੋਵੇ, ਅੱਜ ਕੱਲ੍ਹ ਰਿਵਾਜ ਚੱਲ ਰਿਹਾ, अगर लड़का लड़कियों जैसा हुआ तो वैसा बंदा भी नहीं जा सकता अंदर। ਠੀਕ ਆ ਬਾਈ ਯਾਰ। ਤੇ ਆਹ ਦੇਖੋ ਬਾਈ, ਤੁਹਾਨੂੰ ਮੈਂ ਅੰਦਰੋਂ ਦਿਖਾਤੀ ਪਾਨ ਦੀ ਖੇਤੀ। ਤੇ ਇਹਨੂੰ ਬਾਹਲੀ ਧੁੱਪ ਨਹੀਂ ਲੱਗਣੀ ਚਾਹੀਦੀ, ਤਾਂ ਕਰਕੇ ਸ਼ਤੀਰਾਂ ਦੇ ਨਾਲ ਇਹਨੂੰ ਢਕਿਆ ਹੋਇਆ। ਤੇ ਆਹ ਗੱਲ ਮੈਨੂੰ ਨਵੀਂ ਪਤਾ ਲੱਗੀ ਆ। ਇਹ ਅੰਧ ਵਿਸ਼ਵਾਸ ਵੀ ਹੋ ਸਕਦਾ ਜਾਂ ਫਿਰ ਪੁਰਾਣੀਆਂ ਅਖੌਤਾਂ ਜਾਂ ਮਨੌਤਾਂ ਜਿਹੜੇ ਬਜ਼ੁਰਗਾਂ ਤੋਂ ਸੁਣਦੇ ਆਉਂਦੇ ਨੇ, ਉਹ ਚੱਲਦੀਆਂ ਆ ਰਹੀਆਂ ਨੇ। ਯਾਰ, इसको बाजार में बेचते भी हैं?
हाँ,
आ, क्या मतलब क्या रेट होता है इसका फिर भी अगर बिकता है तो? ये
इसका जो एक एक बंडल बिकता है, पत्ता पत्ता पत्ते का बंडल बना के वो लेके वो बेचता है।
पत्ता बिकता है, पत्ता, पत्ते का बंडल बना के बेचते हैं। हाँ, ये एक्सपोर्ट भी होता है कहीं बाहर?
हाँ, होता है, होता है।
ये यहाँ की स्पेशल है या इधर वाले एरिया में होती है?
सुबह बिकता है माजदा स्टेशन के इस पास।
क्या रेट होता है इस बंडल का?
इस बंडल में एक उधर का जो दुकान में देता है एक रुपया में, दस रुपये में दस, एक एक रुपया का एक एक।
एक रुपए का एक पत्ता।
जब
कितना टाइम लगता है इसको मतलब पत्ता बनने में?
ये पता वो मेरे को शायद पता नहीं।
ਅੱਛਾ, ਠੀਕ ਹੈ। ਤੇ ਚਲੋ ਇਹ ਚੀਜ਼ਾਂ ਆਪਾਂ ਨੂੰ ਇੱਥੇ ਪਤਾ ਲੱਗੀਆਂ ਨੇ ਪਾਨ ਦੀ ਖੇਤੀ ਨੂੰ ਲੈ ਕੇ। ਠੀਕ ਹੈ ਜੀ, ਚਲੇ ਅਬ ਹਮ। ਜਦੋਂ ਆਪਾਂ ਵੈਸਟ ਬੰਗਾਲ ਘੁੰਮਣਾ ਸ਼ੁਰੂ ਕੀਤਾ ਨਾ, ਉਦੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਇੰਡੀਆ ਦਾ ਪੰਜਾਹ ਪਰਸੈਂਟ ਜੂਟ ਆ ਜਿਹੜਾ ਉਹ ਵੈਸਟ ਬੰਗਾਲ ਪ੍ਰੋਡਿਊਸ ਕਰਦਾ, ਪਰ ਫਿਲਹਾਲ ਦੀ ਘੜੀ ਦੇ ਵਿੱਚ ਇਹ ਸੀਜ਼ਨ ਨਹੀਂ ਹੈਗਾ ਜੂਟ ਵਾਲਾ। ਜੂਟ ਦਾ ਸੀਜ਼ਨ ਲੱਗਦਾ ਜਦੋਂ ਜ਼ਿਆਦਾ ਮੀਂਹ ਪੈਂਦੇ ਨੇ।
ਬਸ ਬਾਈ ਹੋਰਾਂ ਦੇ ਪਿੰਡ 'ਚ ਇੱਕ ਮੰਦਿਰ ਬਣਿਆ ਹੋਇਆ। ਬਾਈ ਕਹਿੰਦਾ ਤੁਹਾਨੂੰ ਆਪਾਂ ਮੰਦਿਰ 'ਚ ਲੈ ਕੇ ਚੱਲਦੇ ਹਾਂ, ਤੇ ਇਹ ਮੰਦਿਰ ਘੱਟੋ ਘੱਟ ਦੋ ਢਾਈ ਸੌ ਸਾਲ ਤੋਂ ਵੀ ਪੁਰਾਣਾ। ਬਿਲਡਿੰਗ ਉਹ ਪਰਲੇ ਪਾਸੇ ਵਾਲਾ ਏਰੀਆ ਜਿਹਾ ਲੱਗਦਾ, ਪਰ ਉੱਥੇ ਵੀ ਇੱਟ ਵੱਡੀ ਲੱਗੀ ਹੋਈ ਆ, ਜਿਹੜੀਆਂ ਨਾਰਮਲ ਇੱਟਾਂ ਅੱਜ ਕੱਲ੍ਹ ਦੀ ਡੇਟ 'ਚ ਚੱਲਦੀਆਂ ਨੇ। ਪੁਰਾਣੇ ਟਾਈਮਾਂ ਦਾ ਮੰਦਿਰ ਹੋਣਾ, ਪਰ ਇਹਨੂੰ ਹੌਲੀ ਹੌਲੀ ਰੈਨੋਵੇਟ ਕਰਕੇ ਇਹਨਾਂ ਨੇ ਐਵੇਂ ਦਾ ਮਤਲਬ ਨਵੀਂ ਦਿੱਖ ਦੇਤੀ। ਜੋ ਆਹ ਕੀ ਆ, ਕੁਸੁਮ ਸਰੋਵਰ, ਰਾਧਾ ਕੁੰਡ, ਇਹਨਾਂ ਦੇ ਪੁਰਾਣੇ ਇਤਿਹਾਸਿਕ ਮੰਦਿਰ ਹੋਣਗੇ। ਗੋਵਿੰਦ ਕੁੰਡ, ਗੋਵਰਧਨ, ਰਾਧਾ ਰਾਣੀ ਟੈਂਪਲ ਬਰਸਾਨਾ, ਕੇਸ਼ੀ ਘਾਟ ਵਰਿੰਦਾਵਨ। ਇਹ ਮਤਲਬ ਕ੍ਰਿਸ਼ਨ ਭਗਵਾਨ ਦੇ ਅੱਡ ਅੱਡ ਥਾਵਾਂ ਤੇ ਬਣੇ ਹੋਏ ਮੰਦਿਰ ਹੋਣਗੇ। ਉਸੇ ਮੰਦਿਰ ਦਾ ਇਹ ਇੱਕ ਤਰ੍ਹਾਂ ਦਾ ਤੁਸੀਂ ਦੂਜਾ ਪਾਰਟ ਕਹਿ ਲਓ। ਜਿਹੜੀਆਂ ਆਲੇ ਦੁਆਲੇ ਕੰਧਾਂ ਨੇ, ਇੱਥੋਂ ਪਤਾ ਲੱਗਦਾ ਵੀ ਇਹ ਮੰਦਿਰ ਬਹੁਤ ਪੁਰਾਣਾ, ਕਿਉਂਕਿ ਇਹੋ ਜਿਹੀਆਂ ਕੰਧਾਂ ਆਪਾਂ ਨੂੰ ਪੁਰਾਣੇ ਕਿਲ੍ਹਿਆਂ ਦੇ ਵਿੱਚ ਦੇਖਣ ਨੂੰ ਮਿਲ ਜਾਂਦੀਆਂ ਨੇ। ਆਹ ਵੀ ਇੱਧਰਲੇ ਪਾਸੇ ਇੱਕ ਬਿਲਡਿੰਗ ਬਣੀ ਹੋਈ ਆ ਤੇ ਉਹਦੇ ਨਾਲ ਦਾ ਕ੍ਰਿਸ਼ਨ ਭਗਵਾਨ ਦਾ ਮੰਦਿਰ ਇੱਕ ਇਹ ਵੀ ਬਣਿਆ ਹੋਇਆ। ਇਸਕੋ ਤੋਂ ਨਿਆ ਬਣਾਇਆ ਗਿਆ ਜਾਂ ਇਹ ਪੁਰਾਣਾ ਜੇ ਵੀ? ਹਾਂ, ਪੁਰਾਣਾ ਯਾਰ। ਆ ਇੱਥੋਂ ਪਤਾ ਲੱਗਦਾ ਵੀ ਇਹ ਪੁਰਾਣਾ ਤੇ ਇਹਨੂੰ ਰੰਗ ਰੁੰਗ ਕਰਕੇ ਨਵੀਂ ਦਿੱਖ ਦਿੱਤੀ ਹੋਈ ਆ। ਬਾਈ ਮੈਨੂੰ ਆਪਦਾ ਪਿੰਡ ਘੁਮਾ ਰਿਹਾ, ਤੇ ਜਦੋਂ ਮੈਂ ਇਹਦੇ ਪਿੰਡ ਵਿੱਚ ਦੀ ਲੰਘਦਾ ਨਾ, ਤਾਂ ਜਿੰਨੇ ਵੀ ਲੋਕ ਨੇ ਸਾਰੇ ਮੇਰੇ ਕਨੀ ਮੁੜ ਮੁੜ ਕੇ ਦੇਖਦੇ ਨੇ, ਤੇ ਪੂਰੇ ਪਿੰਡ ਦੇ ਵਿੱਚ ਉਰਾਂ ਪਰਾਂ ਯਾਰ ਦੋਸਤਾਂ ਨੂੰ ਮਿਲਦੇ ਨੇ ਤਾਂ ਉਹ ਕਹਿੰਦੇ ਵੀ ਹਾਂ, ਕਹਿੰਦੇ ਸੁਣਿਆ ਸੀ ਵੀ ਭਈ ਇੱਥੇ ਸਰਦਾਰ ਬੰਦਾ ਆਇਆ ਹੋਇਆ ਕੋਈ, ਮਿਲਣ ਵਾਸਤੇ ਵੀ ਆਉਂਦਾ ਕੋਈ, ਤੇ ਬਾਕੀ ਜਿਹੜੇ ਦੂਰੋਂ ਦੇਖਦੇ ਨੇ ਹੱਥ ਵੀ ਮਾਰ ਦਿੰਦੇ ਨੇ, ਤੇ ਜਿਨ੍ਹਾਂ ਨੂੰ ਪਤਾ ਨਹੀਂ ਮੇਰੇ ਬਾਰੇ ਉਹ ਹਜੇ ਮੁੜ ਮੁੜ ਮੈਨੂੰ ਦੇਖੀ ਜਾਂਦੇ ਨੇ ਵੀ ਹੈ ਕੌਣ। ਜੰਗਲ 'ਚ ਆਪਾਂ ਘੁੰਮ ਰਹੇ ਸੀ ਤੇ ਤੁਹਾਨੂੰ ਮੈਂ ਇੱਥੇ ਲੋਮੜੀ ਦਿਖਾਵਾਂ। ਲੋਮੜੀ ਕੋ ਕਿਆ ਬੋਲਤੇ ਹੈ?
सियाल बंगाली में।
ਅੱਛਾ ਜੀ, ਉਹ ਜਾ ਰਿਹਾ ਕੁੱਤੇ ਵਰਗਾ ਲੱਗਦਾ ਦੇਖਣ ਨੂੰ। ਅੱਛਾ, ਬਾਈ ਦੇ ਪਿੰਡ ਦੇ ਆਲੇ ਦੁਆਲੇ ਘੁੰਮ ਰਹੇ ਆ ਆਪਾਂ, ਦੇਖੋ ਸਾਰਾ ਜੰਗਲ ਹੀ ਜੰਗਲ ਆ ਇੱਥੇ। ਉਹ ਲੋਮੜੀ ਜੀ ਐਂ ਫਿਰਦੀ ਸੀ ਸੜਕ ਤੇ। ਲੋਮੜੀ ਨੂੰ ਬੰਗਾਲੀ ਭਾਸ਼ਾ ਦੇ ਵਿੱਚ ਕਹਿੰਦੇ ਨੇ ਸਿਆਲ। ਆ ਵਿਚਾਲੋਂ ਇੱਕ ਨਦੀ ਲੰਘਦੀ ਆ, ਉਹ ਦੇਖੋ ਪਰਲੇ ਪਾਸੇ ਜੰਗਲ ਹੀ ਜੰਗਲ ਆ। ਰਾਤ ਨੂੰ ਥੋੜ੍ਹਾ ਜਿਹਾ ਏਰੀਆ ਇਹ ਠੰਡਾ ਹੋ ਜਾਂਦਾ। ਬਾਈ ਕਹਿੰਦਾ ਸਿਆਲ ਆ, ਮੈਂ ਕਿਹਾ ਬਾਈ ਨੂੰ ਕਿਹਾ ਲੋਮੜੀ ਆ, ਬਾਈ ਕਹਿੰਦਾ ਵੀ ਪਤਾ ਨਹੀਂ ਸਹੀ ਆ ਕਿ ਨਾ। ਫਿਰ ਅੰਗੂਰ ਖੱਟੇ ਵਾਲੀ ਕਹਾਣੀ ਜਦੋਂ ਮੈਂ ਬਾਈ ਨੂੰ ਦੱਸੀ, ਕਹਿੰਦਾ ਹਾਂ ਹਾਂ ਇਹ ਉਹੀ ਜਾਨਵਰ ਆ ਅੰਗੂਰ ਖੱਟੇ ਵਾਲਾ। ਫੇਰ ਜਾ ਕੇ ਸਾਡਾ ਕਨਫਰਮ ਹੋਇਆ ਭਾਈ ਲੋਮੜੀ ਆ, ਕਿਉਂਕਿ ਦੇਖਣ ਨੂੰ ਕੁੱਤੇ ਵਰਗਾ ਲੱਗਦਾ ਉਹ, ਬਾਹਲੀ ਪਛਾਣ ਨਹੀਂ ਆਉਂਦੀ। ਲਦਾਖ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਂਦੀਆਂ ਨੇ, ਸਪੀਤੀ ਵਾਲੇ ਪਾਸੇ ਵੀ ਦੇਖਣ ਨੂੰ ਮਿਲ ਜਾਂਦੀਆਂ ਨੇ।